ਤੁਸੀਂ ਹੁਣ ਤੱਕ ਡੇਢ ਮਹੀਨੇ ਤੋਂ ਉੱਤੇ ਹੋ ਗਿਆ ਕਣਕ ਮੰਡੀਆਂ ਚੋਂ ਚੱਕੀ ਗਈ ਨੂੰ, ਤੁਸੀਂ ਹੁਣ ਤੱਕ ਕਣਕ ਦਾ ਹਿਸਾਬ ਕਿਉਂ ਨਹੀਂ ਕਰਦੇ?
ਹਾਂਜੀ।
ਉਹਦੀ ਪੱਚੀ ਕੇ ਤੀਹ ਕੇ ਬੱਤੀ ਕਿੱਲਿਆਂ ਦੀ ਕਿੰਨੀ ਹੈ ਠੇਕੇ ਵਾਲੀ ਸਮੇਤ?
ਡੀਏਪੀ, ਰੇਹ ਸਪਰੇਅ ਸਾਰਾ ਕੁਝ ਲੈਣ ਵਾਲਾ ਪਿਆ ਜੀ, ਗਾਂਹ ਝੋਨਾ ਲਾਉਣਾ ਜੀ।
ਹੂੰ
ਤੇ ਮੈਨੂੰ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ, ਮੈਂ ਕਿਹਾ ਵੀ ਪਹਿਲਾਂ ਹਿਸਾਬ ਮਿਲਾ ਲਾਂ ਵੀ ਮੈਨੂੰ ਪੈਸਿਆਂ ਦੀ ਲੋੜ ਆ, ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਆ, ਲੱਖ ਰੁਪਈਆ ਮੇਰਾ ਖਰਾਬ ਹੁੰਦਾ, ਤੇ ਵੀ ਤੂੰ ਐਂ ਨਾ ਕਰ।
ਹੂੰ
ਤੇ ਮੈਨੂੰ ਕਹਿੰਦਾ ਤੇਲ ਦੀ ਤੇਲ ਦੀ ਪਰਚੀ ਲੈ ਜਾ, ਤੇਲ ਦੀ। ਪਰ ਮੈਂ ਤੇਲ ਸਿਰ 'ਚ ਮਾਰਨਾ ਜੀ, ਮੈਨੂੰ ਤਾਂ ਪੈਸਿਆਂ ਦੀ ਲੋੜ ਆ ਜੀ।
ਤੁਹਾਡੇ ਬਾਣੀਆ ਕੈਟਾਗਰੀ ਨੇ ਜਦੋਂ ਇਨਸਾਨ ਬਣਿਆ ਨਾ ਤੇ ਅਕਲ ਮੂਹਰੇ ਲਵਾ ਕੇ ਲਿਆਂਦੀ ਸੀ ਵੀ ਆਪਦੀ ਜ਼ੁਬਾਨ ਚੋਂ ਪਹਿਲਾਂ ਜਿਹੜੀ ਅਕਲ ਕੰਮ ਕਰਦੀ ਹੈ।
ਹਾਂਜੀ।
ਜਿੱਥੇ ਸਾਡੀ ਵਾਰੀ ਆਈ ਸੀ ਉਦੋਂ ਪੁੱਛਿਆ ਵੀ ਅਕਲ ਤੇ ਸਾਡੀ ਮੁੱਛ ਖੜੀ ਹੁੰਦੀ ਹੈ, ਅਸੀਂ ਤਾਂ ਚਾਰ ਉਂਗਲਾਂ ਥਾਂ ਪਿੱਛੇ ਨਾ ਵੱਟ ਪਿੱਛੇ ਤੇ ਬੰਦਾ ਮਾਰ ਦਿੰਦੇ ਹਾਂ, ਠੀਕ ਹੈ। ਉਦੋਂ ਬਾਅਦ ਚ ਅਕਲ ਆਉਂਦੀ ਹੈ, ਕਿਉਂਕਿ ਕਹਿ ਤਾ ਸੀ ਰੱਬ ਨੂੰ ਵੀ ਅਸੀਂ ਜੱਟ ਹੈ, ਜਿੱਥੇ ਅਸੀਂ ਜਾਵਾਂਗੇ ਤੇ ਅਕਲ ਸਾਲੀ ਲੱਗਦੀ ਸਾਡੇ ਮੂਹਰੇ ਲੱਗ ਕੇ ਜਾਊਗੀ।
ਹਾਂ।
ਹਾਰ ਕੇ ਹੀ ਅਸੀਂ ਤਾਂ ਤੁਹਾਡੇ ਕੋਲ ਆਏ ਆ, ਸਾਡਾ ਜੀ।
ਤੁਹਾਡੇ ਕੋਲ ਆਏ ਆ, ਸਾਡੀ ਇੱਕ ਰਿਕੁਐਸਟ ਹੀ ਆ, ਬੇਨਤੀ ਆ।
ਨਹੀਂ ਨਹੀਂ ਕੋਈ ਨਹੀਂ,
ਹਾਂ।
ਹਾਂਜੀ ਹਾਂਜੀ ਹਾਂਜੀ।
ਮੈਂ ਵੀ ਇਨਸਾਨ ਹੀ ਆ, ਮੈਂ ਭਗਵਾਨ ਨਹੀਂ ਆ, ਹੱਥ ਬੰਨਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਪੰਮੇ, ਕਿਵੇਂ ਆ?
ਠੀਕ ਹੈ ਸਰ।
ਮੈਂ ਜਾ ਕਿਵੇਂ ਸੁੱਖ ਹੈ?
ਉਹ ਜਨਾਬ ਜਿਹੜਾ ਰੌਲਾ ਉਹ ਆੜ੍ਹਤੀਏ ਦਾ ਤੇ ਜ਼ਿਮੀਂਦਾਰ ਦਾ ਜੀ, ਉਹ ਅਜੇ ਨਿਬੜਿਆ ਨਹੀਂ ਜੀ।
ਅੱਛਾ, ਉਹ ਉਹ ਜਿਹੜਾ ਪੰਜ ਛੇ ਲੱਖ ਵਾਲਾ ਰੌਲਾ ਮੇਰੇ ਖਿਆਲ 'ਚ ਨਿਬੜਿਆ ਨਹੀਂ ਯਾਰ।
ਹਾਂ ਹਾਂਜੀ ਹਾਂਜੀ ਨਿਬੜਿਆ ਨਹੀਂ ਜੀ ਅਜੇ।
ਕਿੰਨੇ ਦਿਨ ਹੋ ਗਏ? ਉਹ ਤਾਂ ਦੋ ਹਫ਼ਤੇ ਤਿੰਨ ਹਫ਼ਤੇ ਹੋ ਚੱਲੇ ਹੁਣ ਤਾਂ,
ਉਹ ਪਰ ਸੇਠ ਨਹੀਂ ਰਾਹ ਦਿੰਦਾ ਜੀ।
ਦੋ ਹਫ਼ਤਿਆਂ ਤੋਂ ਉੱਤੇ ਹੋ ਗਿਆ, ਨਿਬੇੜਿਆ ਨਹੀਂ ਤੂੰ
ਹਾਂਜੀ ਹਾਂਜੀ। ਉਹ ਮੈਥੋਂ ਨਿਬ ਸੂਤ ਹੀ ਨਹੀਂ ਆਉਂਦਾ ਜੀ ਹਿਸਾਬ ਕਿਤਾਬ ਉਹਨਾਂ ਦਾ, ਸੇਠਾਂ ਦਾ ਜੀ ਆਪੇ ਨਿਬੜ ਲਾਂਗੇ।
ਯਾਰ। ਮਾੜੀ ਜਿਹੀ ਗੜਸ ਰੱਖਿਆ ਕਰੋ, ਸੂਤ ਕਿਵੇਂ ਨਹੀਂ ਆਉਂਦਾ? ਕੌਣ ਨਹੀਂ ਸੂਤ ਆਉਂਦਾ? ਜ਼ਿਮੀਂਦਾਰ ਨਹੀਂ ਆਉਂਦਾ ਕਿ ਆੜ੍ਹਤੀਆ ਨਹੀਂ ਆਉਂਦਾ?
ਆੜ੍ਹਤੀਆ ਨਹੀਂ ਆਉਂਦਾ ਜੀ।
ਨਹੀਂ ਤੈਨੂੰ ਕੀ ਲੱਗਦਾ ਗੜਬੜ ਕਿਹਦੇ 'ਚ ਹੈ, ਜ਼ਿਮੀਂਦਾਰ 'ਚ ਹੈ ਕਿ ਆੜ੍ਹਤੀਏ 'ਚ ਹੈ?
ਆੜ੍ਹਤੀਏ ਜੀ।
ਕਨਫਰਮ ਹੈ ਕਿ ਸ਼ੱਕ ਹੈ ਮਾੜਾ ਮੋਟਾ ਡਰ
ਹਾਂ, ਸ਼ੱਕ ਆ ਜੀ ਮੈਨੂੰ ਪੂਰਾ।
ਵੀ ਆੜ੍ਹਤੀਆ ਗਲਤ ਹੈ,
ਆ ਆੜ੍ਹਤੀਆ ਗਲਤ ਆ ਜੀ।
ਵੱਧ ਲਿਖਦਾ ਪਿਆ ਸੀ?
ਹਾਂਜੀ ਹਾਂਜੀ।
ਇਹ ਮਾੜੀ ਗੱਲ ਹੈ ਯਾਰ।
ਉਹ ਤਾਂ ਕਹਿੰਦੇ ਜੀ ਪੱਚੀ ਛੱਬੀ ਕਿੱਲਿਆਂ ਦੀ ਫਸਲ ਵੀ ਅਸੀਂ ਇਹਨਾਂ ਦੇ ਵੇਚਦੇ ਹਾਂ ਤਾਂ ਵੀ।
ਹਾਂ ਉਹ ਤਾਂ ਮੈਂ ਪੜ੍ਹੀ ਸੀ ਐਪਲੀਕੇਸ਼ਨ, ਪੱਚੀ ਛੱਬੀ ਕਿੱਲਿਆਂ ਦੀ ਫਸਲ ਹੁੰਦੀ ਉਹਨਾਂ ਦੀ ਹੈ ਨਾ,
ਹਾਂਜੀ ਹਾਂਜੀ, ਤਾਂ ਵੀ ਪੈਸੇ ਸੇ ਟੁੱਟੀ ਜਾਂਦੇ ਜੀ, ਪੰਜ ਲੱਖ ਰੁਪਈਆ ਕਹਿੰਦੇ।
ਪੰਜ ਲੱਖ ਰੁਪਈਆ, ਪੰਜ ਲੱਖ ਤੋਂ ਪੰਜ ਲੱਖ ਪਲੱਸ ਕੁਛ ਲਿਖਿਆ ਉਹਨਾਂ ਨੇ ਹੈ ਨਾ, ਇੱਦਾਂ ਦਾ ਦੇਖੀ ਸੀ ਐਪਲੀਕੇਸ਼ਨ ਮੈਂ।
ਹਾਂਜੀ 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 ਹਾਂਜੀ।
ਹੁਣ ਬੁਲਾਏ ਆ ਕਿ ਆਏ ਆ?
ਹਾਂ ਬੁਲਾਏ ਬੁਲਾਏ ਆ ਜੀ।
ਅੱਛਾ, ਜਿਹੜੇ ਦੋ ਤਿੰਨ ਹਫ਼ਤੇ ਹੋ ਗਏ ਆਪਣੇ ਕੋਲ ਐਪਲੀਕੇਸ਼ਨ ਆਏ ਨੂੰ, ਕਿੰਨੀ ਕੁ ਵਾਰੀ ਸੱਦਿਆ ਪਿਛਲੇ ਦਸਾਂ ਪੰਦਰਾਂ ਦਿਨਾਂ 'ਚ?
ਹਾਂਜੀ। ਮੈਂ ਉਹਨੂੰ ਸਾਦਾ ਹੀ, ਰਾਜੂ ਤਾਂ ਆ ਜਾਂਦਾ ਜ਼ਿਮੀਂਦਾਰ ਤਾਂ, ਬਾਣੀਆ ਨਹੀਂ ਆਉਂਦਾ ਜੀ।
ਆਉਂਦਾ ਹੀ ਨਹੀਂ?
ਹਾਂਜੀ।
ਉਹ ਦਿਨ ਦਾ ਨਹੀਂ ਦੱਸਿਆ ਮੈਨੂੰ ਜੇ ਆਉਂਦਾ ਨਹੀਂ, ਇੱਕ ਵਾਰੀ ਵੀ ਨਹੀਂ ਆਇਆ?
ਇੱਕ ਵਾਰੀ ਆਇਆ ਸੀ ਜੀ, ਉਦੋਂ ਬਸ ਗੇੜਾ ਜਿਹਾ ਮਾਰ ਕੇ ਤੁਰ ਗਿਆ ਜੀ।
ਕੀ ਕਹਿ ਗਿਆ ਉਦੋਂ?
ਕਹਿੰਦਾ ਕੋਈ ਗੱਲ ਨਹੀਂ, ਅਸੀਂ ਆਪੇ ਨਿਬੜ ਲਾਂਗੇ।
ਨਹੀਂ ਆਪੇ ਉਹਨੂੰ ਆਪੇ ਨਿਬੜਦੇ ਹੁੰਦੇ ਤਾਂ ਸਾਡੇ ਕੋਲ ਅਗਰ ਥਾਣੇ ਕਿਉਂ ਆਉਂਦਾ? ਥੋੜ੍ਹਾ ਵਿਖਾਇਆ ਕਰੋ, ਆਹ ਵਰਦੀ ਨਾ ਇਹ ਚੀਜ਼ਾਂ ਵਿਖਾਉਣ ਵਾਸਤੇ ਹੁੰਦੀ ਆ ਆਪਣੀ, ਐਵੇਂ ਡਰਦਿਆਂ ਨੂੰ ਡਰਾਉਣ ਵਾਸਤੇ ਨਹੀਂ ਹੁੰਦੀ। ਜਿਹੜਾ ਬੰਦਾ ਲੁੱਚਪੁਣਾ ਕਰਦਾ ਉਹਦੇ ਵਾਸਤੇ ਪਾਈ ਆ ਵਰਦੀ ਆਪਾਂ ਇਹ।
ਇਹ ਤਾਂ ਹੈ ਜੀ ਜਨਾਬ।
ਤੇ ਫਿਰ ਮਾੜਾ ਜਿਹਾ ਦਬਕਾ ਰੱਖਿਆ ਕਰੋ, ਗੜਸ ਰੱਖਿਆ ਕਰੋ ਯਾਰ, ਤੁਹਾਨੂੰ ਕਾਣ ਹੈ ਕਿਸੇ ਦੀ?
ਨਾ ਹੁਣ ਬੁਲਾਇਆ ਜੀ, ਰਾਜੂ ਨੂੰ ਬੁਲਾਇਆ ਜੀ, ਉਹਦੀ ਫੈਮਿਲੀ ਨੂੰ।
ਉਹਨੂੰ ਸਖਤ ਫੋਨ ਕਰੋ। ਰਾਜੂ ਆ ਗਿਆ?
ਰਾਜੂ ਆ ਗਿਆ ਜੀ।
ਠੀਕ ਹੈ। ਆੜਤੀਆ ਨਹੀਂ ਆਇਆ?
ਆੜ੍ਹਤੀਏ ਨੂੰ ਮੈਂ ਬੁਲਾਉਣਾ ਜੀ।
ਉਹਨੂੰ ਮੇਰੇ ਵੱਲੋਂ ਸਖਤ ਫੋਨ ਕਰ ਦੇ ਇੱਕ ਵਾਰੀ।
ਠੀਕ ਹੈ ਜੀ।
ਤੇਰੇ ਹੱਥ ਖੜੇ ਨਹੀਂ ਨਿਬੜਦਾ ਤੇਥੋਂ, ਬਸ ਕੋਈ ਗੱਲ ਨਹੀਂ, ਮੈਂ ਤੈਨੂੰ ਨਿਬੇੜ ਕੇ ਵਿਖਾਉਣਾ।
ਮੈਥੋਂ ਨਹੀਂ ਨਿਬੜਦਾ ਜੀ। ਠੀਕ।
ਉਹਨੂੰ ਸਖਤ ਫੋਨ ਕਰ ਦਸਾਂ ਮਿੰਟਾਂ ਤੋਂ ਪਹਿਲਾਂ ਉਹਨੂੰ ਕਹੇ ਵੀ ਸਾਹਿਬ ਦੇ ਕੋਲੇ ਚਾਹੀਦਾ ਤੂੰ, ਐਸ ਐਚ ਓ ਸਾਹਿਬ ਦੇ ਕੋਲ, ਠੀਕ ਹੈ।
ਠੀਕ ਹੈ।
ਮੁੜ ਕੇ ਮੇਰੀ ਡਿਪਟੀ ਸਾਹਿਬ ਨਾਲ ਮੀਟਿੰਗ ਹੈ, ਮੈਂ ਜਾਣਾ, ਉਹਨੂੰ ਕਹੇ ਦਸ ਤੋਂ ਗਿਆਰ੍ਹਵਾਂ ਮਿੰਟ ਹੋ ਗਿਆ ਨਾ, ਤੇ ਉਹਨੂੰ ਕਹੇ ਵੀ ਸਾਹਿਬ ਨੇ ਆਖਿਆ ਵੀ ਚੱਕ ਕੇ ਲਿਜਾਵਾਂਗੇ ਤੈਨੂੰ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ, ਬੁਲਾਉਣਾ ਸਰ।
ਇਹੀ ਸ਼ਬਦ ਵਰਤਨੇ ਜਿਹੜੇ ਮੈਂ ਆਖੇ।
ਠੀਕ ਹੈ ਸਰ।
ਇਹ ਥੋੜ੍ਹਾ ਗੱਲ ਹੈ ਯਾਰ, ਖੱਜਲ ਕਰੀ ਜਾਂਦੇ ਉਹਨੂੰ, ਗੇੜੇ ਮਾਰੀ ਜਾਂਦਾ ਤੇ ਉਹ ਆਉਂਦਾ ਨਹੀਂਗਾ। ਉਹਨੂੰ ਰਾਜੂ ਨੂੰ ਭੇਜ ਦਿਓ, ਰਾਜੂ ਨੂੰ ਭੇਜ ਦਿਓ ਮੇਰੇ ਕੋਲ।
ਰਾਜੂ, ਰਾਜੂ। ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਬੱਚੇ ਨੂੰ ਵੀ ਲਈ ਫਿਰਦੇ ਹੋ ਥਾਣੇ?
ਹਾਂਜੀ ਵੀਰੇ, ਇੱਧਰ ਕੱਲਾ ਸੀ ਘਰੇ।
ਹਾਂਜੀ ਸਰ।
ਅੱਛਾ, ਆ ਜਾਓ, ਬਹਿ ਜਾਓ, ਕੋਈ ਬੈਠ ਜਾਓ, ਬਹਿ ਜਾਓ।
ਬੈਠੇ।
ਹੈਲੋ ਬੇਟਾ, ਕੀ ਨਾਮ ਹੈ?
ਏਕਮ।
ਏਕਮ, ਬਹੁਤ ਸੋਹਣਾ ਨਾਂ ਯਾਰ, ਜਿੰਨਾ ਸੋਹਣਾ ਮੁੰਡਾ ਓਨਾ ਸੋਹਣਾ ਨਾਂ ਹੈ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਪੰਜਵੀਂ।
ਪੰਜਵੀਂ 'ਚ। ਵਧੀਆ ਨੰਬਰ ਆਉਂਦੇ ਹੁੰਦੇ ਆ?
ਹਾਂਜੀ।
ਡੈਡੀ ਕੁੱਟਦੇ ਹੁੰਦੇ ਕਿ ਨਹੀਂ?
ਕਈ ਵਾਰ ਕੁੱਟ।
ਕਈ ਵਾਰ ਕੁੱਟ ਦਿੰਦੇ ਆ। ਕਿਹੜੀ ਗੱਲ ਤੋਂ?
ਕਈ ਵਾਰ ਮੈਂ ਸ਼ਰਾਰਤ ਕਰਨ ਲੱਗ ਜਾਂਦਾ ਹੁਣ।
ਸ਼ਰਾਰਤ ਕਰਨ ਲੱਗ ਪੈਂਦਾ ਹੁੰਦਾ ਕਿ ਫੋਨ 'ਤੇ ਗੇਮ ਖੇਡਦਾ ਹੁੰਦਾ? ਗੇਮ ਖੇਡਦੇ ਤੋਂ ਰੋਕਦੇ ਫਿਰ ਤੈਨੂੰ? ਨਾ ਬੇਟਾ, ਫੋਨ ਜ਼ਿਆਦਾ ਫੋਨ ਵੇਖਦਾ ਕਿ ਥੋੜ੍ਹਾ ਵੇਖਦਾ ਹੁੰਦਾ?
ਹਾਂ, ਹੁਣ ਤਾਂ ਥੋੜ੍ਹਾ ਦੇਖਦਾ ਫੋਨ।
ਪਹਿਲਾਂ ਜ਼ਿਆਦਾ ਦੇਖਦਾ ਸੀ। ਗੇਮਾਂ ਖੇਡਦਾ ਹੁੰਦਾ? ਨਾ ਬੇਟਾ, ਅੱਖਾਂ ਖਰਾਬ ਹੋ ਜਾਂਦੀਆਂ। ਫੋਨ ਬਹੁਤ ਘੱਟ ਦੇਖਣਾ। ਜਦੋਂ ਕੰਮ ਜੇ ਤੇਰਾ ਫੋਨ 'ਤੇ, ਤੇਰਾ ਲੈਪਟਾਪ 'ਤੇ, ਤੇਰਾ ਕੰਪਿਊਟਰ 'ਤੇ ਕੰਮ ਹੈ ਨਾ ਕੋਈ ਸਕੂਲ ਦਾ, ਬਸ ਉਹਨਾਂ ਟਾਈਮ ਬੇਟਾ। ਜੇ ਥੋੜ੍ਹਾ ਬਹੁਤਾ ਟਾਈਮ ਤੇਰਾ ਦਿਲ ਕਰਦਾ ਨਾ ਕੋਈ ਦਸ ਵੀਹ ਮਿੰਟ, ਤਾਂ ਇਹ ਤਾਂ ਗੱਲ ਮੈਂ ਵੀ ਕਹਿਣਾ ਪੁੱਤ ਤੈਨੂੰ, ਜ਼ਿਆਦਾ ਫੋਨ ਨਹੀਂ ਦੇਖਣਾ ਪੁੱਤ, ਨਿਗਾਹ ਖਰਾਬ ਹੋ ਜਾਂਦੀ ਹੈ।
ਸਰ
ਇਹਦੇ ਇਹਦੀਆਂ ਤਰੰਗਾਂ ਹੁੰਦੀਆਂ ਬੇਟਾ, ਉਹ ਇਫੈਕਟ ਕਰਦੀਆਂ, ਨੁਕਸ ਪਾਉਂਦੀਆਂ ਬੇਟਾ, ਠੀਕ ਹੈ। ਬਹੁਤ ਘੱਟ ਦੇਖਣਾ ਫੋਨ, ਸਿਆਣਾ ਬੱਚਾ ਬਣਨਾ, ਠੀਕ ਹੈ। ਫਿਰ ਡੈਡੀ ਸਹੀ ਕੁੱਟਦੇ ਜੇ ਤੈਨੂੰ ਫੋਨ ਤੋਂ ਰੋਕਦੇ ਆ ਤਾਂ।
ਸਰ ਦੀਆਂ ਗੱਲਾਂ ਸਾਰੀਆਂ ਨੋਟ ਕਰ ਲਾ।
ਨਹੀਂ, ਸਿਆਣਾ ਬੱਚਾ ਕਰੂਗਾ ਨੋਟ। ਹਾਂ, ਕੀ ਰੌਲਾ ਤੁਹਾਡਾ ਹੁਣ ਨਿਬੜਿਆ ਨਹੀਂ?
ਨਹੀਂ ਜੀ, ਨਿਬੜਿਆ ਨਹੀਂ ਗਾ ਜੀ ਸਾਡਾ ਜੀ।
ਇੱਕ ਮਿੰਟ ਬੇਟਾ, ਲੈਣਾ ਕੋਈ ਜੂਸ ਜਾਸ ਮੰਗਾ ਦਾਂ ਤੈਨੂੰ?
ਨਹੀਂ।
ਹਾਂ, ਕੋਈ ਪੈਟੀ ਪੇਸਟੀ? ਵੈਸੇ ਮੈਂ ਤਾਂ ਨਹੀਂ ਮੰਗਵਾਉਂਦਾ ਹੁੰਦਾ ਆਪਣੇ ਬੱਚਿਆਂ ਨੂੰ, ਮੈਂ ਤਾਂ ਨਹੀਂ ਦਿੰਦਾ। ਖਾਂਦਾ ਤਾਂ ਨਹੀਂ ਹੁੰਦਾ ਬਾਹਰਲਾ ਖਾਣਾ?
ਘੱਟ ਹੀ ਖਾਂਦਾ।
ਕੋਲਡ ਡਰਿੰਕ
ਉਹ ਵੀ ਘੱਟ।
ਉਹ ਵੀ ਘੱਟ ਬਸ। ਕੋ
ਕਦੋਂ ਕਦੋਂ ਜਦੋਂ ਪਾਪਾ ਪੀ ਲੈਂਦੇ ਹੁੰਦੇ ਉਦੋਂ ਮੈਂ ਪੀ ਲੈਂਦਾ।
ਓਕੇ, ਜਦੋਂ ਪਾਪਾ ਪੀਂਦੇ ਉਦੋਂ ਪੀ ਲੈਣਾ। ਵੈਰੀ ਗੁੱਡ, ਵੈਰੀ ਗੁੱਡ। ਕਦੇ ਕਦੇ ਪੀਆ ਕਰੋ, ਠੀਕ ਹੈ, ਜ਼ਿਆਦਾ ਨਹੀਂ ਪੀਣਾ। ਇੱਕ ਉਹ ਲਾਲ ਜਿਹਾ ਨਹੀਂ ਪੀਣਾ, ਇੱਕ ਇੱਕ ਲਾਲ ਜਿਹੇ ਰੰਗ ਦਾ ਹੁੰਦਾ ਨਾ।
ਲਾਲ। ਸਵਿੰਗ। ਉਹ ਪੀਂ ਉਹ ਉਹ ਪੀਂਦੇ ਹੀ ਨਹੀਂ।
ਹਾਂ, ਮੈਂ ਤੈਨੂੰ ਪੁੱਛਣਾ ਸੀ। ਪੀਂਦਾ ਨਹੀਂ? ਉਹ ਵੈਰੀ ਗੁੱਡ, ਬਹੁਤ ਸਿਆਣਾ।
ਉਹ ਤਾਂ ਮੇਰੇ ਪਾਪਾ ਨੇ ਮਨਾ ਕੀਤੀ ਹੋਈ ਹੈ, ਪਾਪਾ ਵੀ ਨਹੀਂ ਪੀਂਦੇ, ਸਾਡੇ ਘਰ ਦੇ ਕੋਈ ਵੀ ਨਹੀਂ
ਉਹ ਵੈਰੀ ਗੁੱਡ ਬੇਟਾ, ਉਹ ਨਹੀਂ ਪੀਣੀ, ਉਹ ਬਹੁਤ ਮਾੜੀ ਹੈ, ਠੀਕ ਹੈ। ਉਹ ਕੋਲਡ ਡਰਿੰਕ ਵਿਖਾਉਣ ਨੂੰ ਕੋਲਡ ਡਰਿੰਕ ਹੈ, ਉਹ ਨਸ਼ਾ ਹੈ ਪੁੱਤ।
ਪੀਂਦੇ। ਇੱਕ ਬਲੂ ਜਿਹੀ ਵੀ ਆਉਂਦੀ, ਉਹ ਵੀ ਨਹੀਂ।
ਹਾਂ, ਇੱਕ ਬਲੂ ਆਉਂਦੀ ਹੈ, ਇੱਕ ਗੋਲਡਨ ਆਉਂਦੀ ਹੈ, ਸਾਰਾ ਪਤਾ ਤੈਨੂੰ, ਸਿਆਣਾ ਯਾਰ ਬੱਚਾ ਤੇਰਾ।
ਹਾਂਜੀ।
ਗੁੱਡ ਬੇਟਾ, ਬਾਹਰਲਾ ਖਾਣਾ ਬਹੁਤ ਘੱਟ ਖਾਣਾ ਪੁੱਤ, ਬਹੁਤ ਮਾੜੇ ਖਾਣੇ ਆ ਬਾਹਰ, ਠੀਕ ਹੈ। ਬਹੁਤ ਸੋਹਣੀ ਗੱਲ ਹੈ, ਤੂੰ ਜਿਹੜੇ ਜਿਹੜੇ ਚੀਜ਼ਾਂ ਨਹੀਂ ਖਾਣੀਆਂ ਪੀਣੀਆਂ ਚਾਹੀਦੀਆਂ ਤੂੰ ਨਹੀਂ ਖਾਂਦਾ ਪੀਂਦਾ। ਗੁੱਡ ਬੇਟਾ, ਗੁੱਡ, ਤੂੰ ਬਣੇਗਾ ਕੁਛ ਜ਼ਿੰਦਗੀ 'ਚ। ਵੈਰੀ ਗੁੱਡ, ਸਿਆਣਾ ਬੱਚਾ।
ਠੀਕ ਹੈ ਜੀ, thank you.
ਕੀ ਆਂਦਾ ਸੇਠ?
ਸੇਠ ਜੀ ਸਾਡਾ ਨਾ ਚਾਲੀ ਪੰਜਾਹ ਸਾਲਾਂ ਦਾ ਜੀ ਤੋਂ ਇਹਦੇ ਨਾਲ ਆੜ੍ਹਤ ਆ ਜੀ ਸਾਡੀ।
ਉਮਰ ਕਿੰਨੀ?
ਮੇਰੀ ਤਾਂ ਉਮਰ ਹੋਊਗੀ ਪੈਂਤੀ ਅਠੱਤੀ ਸਾਲ ਦੀ।
ਅਠੱਤੀ ਕੁ ਸਾਲ ਹੈ।
ਹਾਂਜੀ, ਬਾਪੂ ਵੇਲੇ ਦੀ ਆੜ੍ਹਤ ਆ ਜੀ, ਸਾਡੇ ਦਾਦੇ ਵੇਲੇ ਦੀ। ਇਹਨਾਂ ਦੇ ਗਾਂਹ ਦਾਦੇ ਦੀ ਆੜ੍ਹਤ ਹੁੰਦੀ ਸੀ, ਫਿਰ ਇਹਦੇ ਬਾਪੂ ਦੀ ਹੋ ਗਈ, ਪਿਓ ਦੀ, ਪੀੜ੍ਹੀ ਦਰ ਪੀੜ੍ਹੀ ਅਸੀਂ ਤੀਜੀ ਪੀੜ੍ਹੀ ਹੋ ਗਈ ਜੀ, ਅਸੀਂ ਇਹਦੇ ਨਾਲ ਹੀ ਆੜ੍ਹਤ ਆ ਸਾਡੀ।
ਪੀੜ੍ਹੀ ਦਰ ਪੀੜ੍ਹੀ ਤੁਰੇ ਆਉਂਦੇ ਆ। ਅੱਛਾ, ਤੁਹਾਡੇ ਦਾਦਾ ਜੀ ਤੋਂ ਲੈ ਕੇ।
ਹਾਂਜੀ ਹਾਂਜੀ।
ਚਲੋ ਉਹ ਸਮੇਂ ਚੰਗੇ ਸੀ ਉਹ।
ਕਦੇ ਬਾਪੂ ਵਰਗਿਆਂ ਨੇ ਪੈਸੇ ਲੈ ਆਉਣੇ ਅਤੇ ਅੰਗੂਠਾ ਲਾ ਦਿੰਦੇ ਸੀਗੇ, ਪੈਸੇ ਲਿਆਉਣੇ ਅੰਗੂਠਾ ਲਾ ਆਉਂਦੇ ਸੀ, ਕਿਤੇ ਹਿਸਾਬ ਨਹੀਂ ਲਿਆ ਸੀ, ਕਿਤੇ ਕਿਤਾਬ ਨਹੀਂ ਕਰਿਆ ਸੀ।
ਹੂੰ ਹੂੰ ਹੂੰ
ਸਾਡੀ ਸੱਤ ਅੱਠ ਕਿੱਲੇ ਵਾਹਣ ਸਾਡਾ ਆਪਦਾ, ਪੰਦਰਾਂ ਵੀਹ ਕਿੱਲੇ, ਕਿਤੇ ਤੀਹ ਕਿੱਲੇ ਵੀ ਹੋ ਜਾਂਦੇ ਠੇਕੇ 'ਤੇ, ਕਿਤੇ ਚਾਲੀ ਵੀ ਹੋ ਜਾਂਦੇ ਆ।
ਹੂੰ ਹੂੰ ਹੂੰ
ਐਂ ਅਸੀਂ ਵਾਹੀ ਕਰਦੇ ਜੀ, ਪਹਿਲਾਂ ਤੋਂ ਵਾਹੀ ਕਰਦੇ ਜੀ।
ਤੁਹਾਡੀ ਐਪਲੀਕੇਸ਼ਨ 'ਚ ਪੱਚੀ ਛੱਬੀ ਕਿੱਲੇ ਲਿਖਿਆ ਪਿਛਲੇ
ਹਾਂ, ਐਤਕੀ ਪੱਚੀ ਕਿੱਲੇ ਵਾਹਣ ਸਾਡੇ ਕੋਲ ਠੇਕੇ 'ਤੇ ਜੀ।
ਪੱਚੀ ਠੇਕੇ ਤੇ ਹੈ ਤੇ ਸੱਤ ਅੱਠ ਤੁਹਾਡਾ ਆਪਦਾ।
ਹਾਂਜੀ ਹਾਂਜੀ। ਸੱਤ ਅੱਠ ਕਿੱਲੇ ਆਪਦਾ ਜੀ, ਬੱਤੀ ਤੇਤੀ ਕਿੱਲੇ ਵਾਹਣ ਬਣਦਾ ਜੀ।
ਅੱਛਾ, ਠੀਕ ਹੈ, ਬੱਤੀ ਤੇਤੀ ਕਿੱਲੇ, ਠੀਕ ਹੈ।
ਹਾਂਜੀ।
ਮੈਨੂੰ ਪੱਚੀ ਛੱਬੀ ਦਾ ਭੁਲੇਖਾ ਸੀਗਾ। ਅੱਛਾ, ਠੀਕ ਹੈ। ਤੇ ਕੀ ਆਂਦਾ ਹੁਣ, ਕੀ ਰੌਲਾ ਕਿੰਨੇ ਰੌਲਾ ਕਿੰਨੇ ਪੈਸਿਆਂ ਦਾ?
ਹੁਣ
ਇੱਕ ਵਾਰੀ ਦੁਬਾਰਾ ਦੱਸੋ ਮੈਨੂੰ।
ਰੌਲਾ ਜੀ, ਹੁਣ ਅਸੀਂ ਨਾ ਕਣਕ ਦਾ ਵੀ ਪਿਛਲੀ ਦਾ ਹਿਸਾਬ ਨਹੀਂ ਕਰਿਆ ਜੀ।
ਹੁਣ ਤਾਂ ਝੋਨਾ ਲਾਈ ਜਾਂਦੇ ਲੋਕ।
ਝੋਨਾ ਲਾਈ ਜਾਂਦੇ ਆ, ਸਾਨੂੰ ਪੈਸਿਆਂ ਦੀ ਲੋੜ ਆ, ਇਹ ਮੇਰੇ ਨਾਲ ਲੜ ਪੈਂਦੀ ਆ। ਹੁਣ ਲੈਣੇ ਤਾਂ ਅਸੀਂ ਤਾਂ ਸਾਡਾ ਤਾਂ ਰੱਬ ਆੜ੍ਹਤੀਆ ਹੀ ਹੈ ਜੀ, ਇਹਦੇ ਤੋਂ ਹੀ ਲੈਣੇ ਅਸੀਂ, ਅਸੀਂ ਹੋਰ ਕਿੱਥੇ ਜਾਈਏ ਜੀ।
ਹੂੰ ਹੂੰ ਹੂੰ
ਇਹਨੂੰ ਹੁਣ ਇਹਨੂੰ ਕਿਹਾ ਵੀ ਪੈਸੇ ਦੇ ਦੇ, ਕਹਿੰਦੇ ਇਹਨੂੰ ਮੈਂ ਕਿਹਾ ਨਾ, ਇਹ ਹੁਣ ਬੇਟਾ ਵੀ ਇਹ ਹਿਸਾਬ ਕਿਤਾਬ ਰੱਖਣ ਲੱਗ ਗਿਆ ਮਾੜਾ ਮੋਟਾ ਵੀ ਡੈਡੀ ਆਪਾਂ ਵੀ ਹਿਸਾਬ ਕਰੀਏ ਆੜ੍ਹਤੀਏ ਨਾਲ।
ਨਹੀਂ, ਸਿਆਣਾ ਬੱਚਾ, ਬੱਚਾ ਸਿਆਣਾ, ਕਲੈਵਰ।
ਹਾਂਜੀ। ਅਤੇ ਇਹ ਵੀ ਹੁਣ ਪਹਿਲਾਂ ਤਾਂ ਇਹਨੇ ਕਿਤੇ ਹਿਸਾਬ ਨਹੀਂ ਲਿਆ ਸੀ ਮੇਰੇ ਘਰ ਵਾਲੀ ਨੇ, ਹੁਣ ਇਹ ਕਹਿੰਦੀ ਵੀ ਆਪਾਂ ਵੀ ਕਿੰਨਾ ਚਿਰ ਹੋ ਗਿਆ ਕਿਤੇ ਹਿਸਾਬ ਹੀ ਨਹੀਂ ਕਰਿਆ ਆੜ੍ਹਤੀਏ ਨਾਲ, ਅਤੇ ਆਪਾਂ ਹਿਸਾਬ ਤਾਂ ਕਰੀਏ।
ਹੂੰ ਹੂੰ ਹੂੰ
ਇਹਨੂੰ ਹੁਣ ਸਾਡਾ ਛੇ ਮਹੀਨੇ ਹੋ ਗਏ, ਸਾਲ ਹੋ ਗਿਆ ਵੀ ਸਾਡੇ ਨਾਲ ਹਿਸਾਬ ਮਿਲਾ ਕੋਈ ਨਹੀਂ, ਤੁਹਾਡੇ ਸਿਰ ਪੈਸੇ ਟੁੱਟਦੇ ਹੀ ਹੈ, ਪੰਜ ਲੱਖ ਟੁੱਟਦਾ ਹੀ ਹੈ, ਐਂ ਕਹੀ ਜਾਂਦਾ ਜੀ।
ਹੂੰ ਹੂੰ
ਮੈਨੂੰ ਤਾਂ ਵੀਹ ਪੱਚੀ ਸਾਲ ਹੋ ਗਏ ਸਾਡੇ ਸਿਰ ਹੀ ਤੁਰੇ ਆਉਂਦੇ ਜੀ।
ਕੱਲਾ ਆੜਤੀਆ ਨਾਲ ਕਿ ਲਿਮਟ ਲੁਮਟ ਵੀ ਹੈ ਕੋਈ?
ਲਿਮਟ ਵੀ ਘੁਮਾਉਣੇ ਹੁੰਦੇ ਜੀ, ਲੈ ਕੇ ਘੁਮਾਉਣੇ ਹੁੰਦੇ ਆ, ਮੋੜ ਦਿੰਦੇ ਆ ਇਹਨੂੰ ਜੀ।
ਲਿਮਟ ਵੀ ਲੈ, ਉਹ ਤਾਂ ਹੈ ਤਾਂ ਕਮਾਉਣੀ ਆ, ਮੋੜੀਆਂ ਤਾਂ ਜਾਂਦੀਆਂ ਨਹੀਂ ਗੀਆਂ, ਉਹ ਤਾਂ ਮੈਂ ਸਮਝਦਾ ਉਸ ਗੱਲ ਨੂੰ।
ਹਾਂ ਹਾਂਜੀ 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 ਸਰ। ਅਤੇ ਇਹਨੂੰ ਹੁਣ ਅਸੀਂ ਆਖਿਆ ਇੱਕ ਡੀ ਆਈ ਪੀ ਲੈਣੀ ਹੈ, ਯੂਰੀਆ ਲੈਣੀ ਹੈ, ਜਿੰਕ ਚੱਕਣੀ ਹੈ, ਕਈ ਸ ਅਸੀਂ ਸਪਰੇਆਂ ਚੱਕਣੀਆਂ ਹੁਣ ਜੀ, ਝੋਨਾ ਲਾਉਣਾ ਜੀ, ਪਾਉਣੀਆਂ ਹੁਣ, ਅਤੇ ਲੇਬਰ ਨੇ ਵੀ ਲੈਣੇ ਆ, ਅਤੇ ਹੁਣ ਉਹ ਨਿਆਂ ਹੀ ਨਹੀਂ ਦਿੰਦਾ ਸਾਨੂੰ, ਪੈਸਿਆਂ ਤੋਂ ਜਵਾਬ ਦਿੱਤਾ ਪਿੱਛੇ ਹੀ।
ਹੂੰ ਲੇਬਰ ਨੇ ਵੀ ਲੈਣੇ। ਹੂੰ
ਹੁਣ ਜਦੋਂ ਵੀ ਵੀਰੇ ਜਾਂਦੇ ਆ, ਉਦੋਂ ਹੀ ਕਹਿ ਦਿੰਦਾ ਵਾ
ਜੇ ਜੇ ਅਸੀਂ ਕਹਿੰਦੇ ਹਿਸਾਬ ਕਰ
ਹੂੰ
ਤੁਹਾਡੇ ਸਿਰ ਪੈਸੇ ਟੁੱਟਦੇ ਆ, ਤੁਹਾਡੇ ਸਿਰ ਪੈਸੇ ਟੁੱਟਦੇ ਆ। ਹੁਣ ਵੀਹ ਵੀਹ ਬੰਦਿਆਂ ਦੀਆਂ ਰੋਟੀਆਂ ਪਕਾ ਕੇ ਭੇਜਦੇ ਆ, ਠੀਕ ਹੈ ਨਾ?
ਹੂੰ
ਤੁਹਾਨੂੰ ਵੀ ਪਤਾ ਚਾਹ ਪਾਣੀ ਦੇ ਵਿੱਚ ਵੀ ਖਰਚਾ ਹੁੰਦਾ, ਰੋਟੀ ਪਾਣੀ ਦੇ ਵਿੱਚ ਵੀ ਇੰਨਾ। ਹੁਣ ਸਾਰੇ ਕਮਾਈ ਉਹਨਾਂ ਨੂੰ ਦੇ ਕੇ ਫਿਰ ਸਾਡੇ ਪੱਲੇ ਤਾਂ ਕੁਛ ਨਹੀਂ ਰਹਿਣਾ ਗਾ।
ਹੂੰ
ਜਦੋਂ ਵੀ ਜਾਂਦੇ ਆ, ਉਹਨਾਂ ਕੋਲ ਇੱਕੋ ਹੀ ਜਵਾਬ ਆ, ਤੁਹਾਡੇ ਸਿਰ ਪੈਸੇ ਟੁੱਟਦੇ ਆ, ਤੁਹਾਡੇ ਸਿਰ ਪੈਸੇ ਟੁੱਟਦੇ ਆ। ਬਸ ਉਹ ਇਹੀ ਕੁਛ ਕਹਿੰਦੇ ਰਹਿੰਦੇ।
ਕਣਕ ਦਾ ਹਿਸਾਬ ਕੀਤਾ ਹੀ ਨਹੀਂ ਹਾਲੇ ਤੱਕ?
ਕੀਤਾ ਹੀ ਨਹੀਂ, ਹਜੇ ਤੱਕ ਨਹੀਂ ਕੀਤਾ।
ਤੇ ਫਿਰ ਠੇਕੇ ਦਾ ਕੀ ਕੀਤਾ ਤੁਸੀਂ? ਠੇਕੇ ਵਾਲਾ ਤਾਂ ਤੁਹਾਨੂੰ ਵਾਹਣ ਚ ਵੜਨ ਦੇਤਾ ਉਹਨੇ, ਛੇ ਮਹੀਨੇ ਦਾ ਠੇਕਾ ਪਹਿਲਾਂ ਲੈਂਦੇ ਆ।
ਠੇ ਠੇਕੇ ਵਾਲਾ ਸਾਡਾ ਮੇਰਾ ਜੀ ਲੱਖ ਰੁਪਈਆ ਉਹਨੂੰ ਸਾਈ ਦਿੱਤੀ ਵੀ ਹੈ ਠੇਕੇ ਵਾਲੇ ਨੂੰ, ਵਾਹਣ ਵਾਹੁਣ 'ਤੇ ਝੋਨਾ ਲਾਉਣ 'ਤੇ ਜੀ।
ਅੱਛਾ, ਹਾਂ,
ਹੁਣ ਉਹ ਮੇਰਾ ਲੱਖ ਵੀ ਖਰਾਬ ਹੁੰਦਾ ਜੇ ਮੈਂ ਉਹਨੂੰ ਠੇਕਾ ਨਹੀਂ ਦਿੰਦਾ ਤਾਂ ਜੀ।
ਨਹੀਂ ਉਹ ਤਾਂ ਫਿਰ ਇਹ ਤਾਂ ਉਹ ਤਾਂ ਵਿਹਾਰੀ ਗੱਲ ਹੈ ਰਾਜੂ, ਵੀ ਦੇਖੋ ਠੇਕੇ ਵਾਲੇ ਨੂੰ ਤਾਂ ਜੇ ਅਗਲੇ ਨੂੰ ਜੇ ਪੈਸੇ ਚਾਹੀਦੇ ਆ, ਜੇ ਜ਼ਮੀਨ ਤੁਹਾਨੂੰ ਦੇਣੀ ਹੈ, ਤਾਂ ਇਹ ਤਾਂ ਹੁਣ ਰੂਲ ਹੀ ਆਪਣਾ ਮੁੱਢ ਕਦੀਮ ਤੋਂ ਆਪਣੇ ਬਾਬੇ ਦਾਦਿਆਂ ਤੋਂ ਲੈ ਕੇ ਹੈ ਵੀ ਛੇ ਮਹੀਨੇ ਦਾ ਠੇਕਾ ਦੇ ਦਿਓ ਤੇ
ਹਾਂਜੀ ਹਾਂਜੀ।
ਹਾਂਜੀ, ਅਸੀਂ ਇਹਨਾਂ ਤੇ ਯਕੀਨ ਕੀਤਾ, ਉਲਟਾ ਇਹ ਸ- ਸਾਨੂੰ ਹੁਣ ਖਰਾਬ ਕਰਨ ਤੇ ਆ, ਖਰਾਬ ਕਰਨਾ ਹੀ ਹੋਇਆ ਵੀਰੇ।
ਪੈਲੀ 'ਚ ਵੜ ਜਾਓ।
ਜਦੋਂ ਵੀ ਜਾਂਦੇ ਆ ਜਵਾਬ, ਤੁਹਾਡੇ ਸਿਰ ਪੈਸੇ ਟੁੱਟਦੇ ਆ, ਸਾਨੂੰ ਤਾਂ ਕੋਈ ਫਾਇਦਾ ਨਹੀਂ।
ਨਹੀਂ, ਹਿਸਾਬ ਕਰਨ ਨੂੰ ਹਿਸਾਬ ਕਰਨ ਨੂੰ ਕੀ ਕਹਿੰਦਾ? ਤੁਸੀਂ ਕੋਈ ਬੰਦੇ
ਹਿਸਾਬ ਕਰਦਾ ਹੀ ਨਹੀਂ ਗਈ।
ਕਰਦਾ ਹੀ ਨਹੀਂ ਉਹ ਹਿਸਾਬ।
ਤੁਸੀਂ ਕੋਈ ਬੰਦੇ ਮੋਤਬਰ ਵਰਤ ਕੇ ਨਹੀਂ ਵੇਖੇ?
ਹੁਣ ਇਹਨਾਂ ਨੂੰ
ਅਸ- ਅਸੀਂ ਮੋਹਤਵਾਰ ਬੰਦਿਆਂ ਨੂੰ ਕਿਹਾ ਸੀਗਾ ਜੀ, ਫਿਰ ਉਹ ਗੱਲ ਜੀ ਬਣੀ ਨਹੀਂ, ਫਿਰ ਹਾਰ ਕੇ ਹੀ ਅਸੀਂ ਤਾਂ ਤੁਹਾਡੇ ਕੋਲੇ
ਹਾਂ,
ਤੁਹਾਡੇ ਕੋਲ ਆਏ ਆ, ਸਾਡੀ ਇੱਕ ਰਿਕੁਐਸਟ ਹੀ ਆ,
ਆਏ ਆ। ਸਾਡਾ ਜੀ।
ਨਹੀਂ ਨਹੀਂ, ਕੋਈ ਨਹੀਂ,
ਬੇਨਤੀ ਆ।
ਹਾਂ।
ਹਾਂਜੀ ਹਾਂਜੀ ਹਾਂਜੀ
ਮੈਂ ਵੀ ਇਨਸਾਨ ਹੀ ਆ, ਮੈਂ ਭਗਵਾਨ ਨਹੀਂ ਆ, ਹੱਥ ਬੰਨਣ ਦੀ ਲੋੜ ਨਹੀਂ,
ਹਾਂਜੀ।
ਹਾਂਜੀ।
ਕੋਈ ਗੱਲ ਨਹੀਂ, ਨਿਬੇੜਨ ਵਾਸਤੇ ਹੀ ਬੈਠੇ ਆ।
ਤੁਸੀਂ ਬੁਲਾ ਕੇ ਉਹਨਾਂ ਨਾਲ ਗੱਲ ਕਰੋ ਇੱਕ ਵਾਰੀ, ਸਾ- ਅਸੀਂ ਸਾਨੂੰ ਤਾਂ ਉਹ ਵਾਪਸ ਹੀ ਮੋੜ ਦਿੰਦੇ ਆ, ਸਾਡੇ ਨਾਲ ਕੋਈ ਹਿਸਾਬ
ਮੈਂ ਤਾਂ ਮੈਂ ਤਾਂ ਸਾਡੇ
ਨਾ ਅਸੀਂ ਕਿਸੇ ਨਾਲ ਹੋਰ ਆੜਤ ਕਰਨ ਜੋਗੇ ਜੀ।
ਕਿਤਾਬ ਨਹੀਂ। ਹੁਣ ਦੱਸੋ ਅਸੀਂ ਕੀ ਕਰੀਏ?
ਮੈਂ ਸਾਡੇ ਥਾਣੇ ਸਾਡੇ ਥਾਣੇਦਾਰ ਤੇ ਹੈਰਾਨ ਹੈ ਵੀ ਪਿਛਲੇ ਮੇਰੇ ਖਿਆਲ ਦਸ ਤੋਂ ਵੱਧ ਦਿਨ ਹੋ ਗਏ, ਬਾਰਾਂ ਪੰਦਰਾਂ ਦਿਨ ਹੋ ਗਏ ਤੁਹਾਡੇ ਐਪਲੀਕੇਸ਼ਨ ਨੂੰ, ਤੇ ਉਹਨੇ ਹਜੇ ਤੱਕ ਨਿਬੇੜਿਆ ਨਹੀਂ।
ਹਾਂਜੀ ਹਾਂਜੀ।
ਹੁਣ ਆ ਕੇ ਕਹਿੰਦਾ ਮੇਰੇ ਹੱਥ ਖੜੇ ਆ। ਮੈਂ ਕਿਹਾ ਐ ਥੋੜ੍ਹਾ ਹੁੰਦਾ।
ਹੁਣ ਘਰੇ ਕੋਈ ਹੈ ਨਹੀਂ ਸੀ, ਆ ਬੇਟੇ ਨੂੰ ਵੀ ਨਾਲ ਲੈ ਕੇ ਆਏ ਆ। ਅਸੀਂ ਖੱਜਲ ਖਵਾਰ ਹੁੰਨੇ ਆ ਨਾ, ਦੱਸੋ, ਜਵਾਕ ਨੂੰ ਵੀ ਨਾਲ ਲੈ ਕੇ ਆਏ ਆ ਥੱਕ ਹਾਰ ਕੇ, ਜਦੋਂ ਕੋਈ ਨਿਆਂ ਹੀ ਨਹੀਂ ਦਿੰਦਾ ਉਹ।
ਹੂੰ ਪਰਮਜੀਤ
ਹਾਂ ਸਰ।
ਆਇਆ ਸੇਠ ਕਿ ਨਹੀਂ ਆਇਆ?
ਸੇਠ ਆ ਗਿਆ ਜੀ।
ਭੇਜਿਆ ਨਹੀਂ ਗਿਆ ਕਿ ਚਾਹ ਚੂ ਪਿਆਉਣ ਲੱਗ ਪਿਆ ਉਹਨੂੰ?
ਆ ਆਈ ਜਾਂਦੇ ਆ ਜੀ।
ਤੁਹਾਡੀ ਹੁੰਦੀ ਆਦਤ ਵੀ ਜਿਹੜਾ ਪੈਸੇ ਵਾਲਾ ਬੰਦਾ ਨੂੰ ਚਾਹਾਂ ਚੂਹਾਂ ਪਹਿਲਾਂ ਪੁੱਛਣ ਲੱਗ ਪੈਂਦੇ ਤੁਸੀਂ।
ਨਹੀਂ ਜਨਾਬ, ਆ ਵੀ ਆਈ ਜਾਂਦੇ ਜੀ। ਆਓ ਜੀ ਸੇਠ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸੇਠ ਜੀ, ਕਿਵੇਂ ਹੋ
ਠੀਕ ਹੈ, ਬਹੁਤ ਵਧੀਆ ਜੀ।
ਤੁਸੀਂ? ਉਲਝਾਈ ਬੈਠੇ ਹੋ ਕਿ ਉਲਝਾਈ ਬੈਠੇ?
ਉਲਝਣ ਬਾਜੀ ਤਾਂ ਕੋਈ ਨਹੀਂ ਹੈਗੀ ਜੀ, ਉਲਝਣ ਬਾਜੀ ਕਾਹਦੀ ਹੋਣੀ ਆ? ਇਹਨਾਂ ਦੇ ਹਿਸਾਬ ਸਮਝਣ 'ਚ ਹੀ ਫਰਕ ਆ ਹੁਣ ਇਹਨਾਂ ਦੇ।
ਨਹੀਂ, ਉਲਝਣ ਬਾਜੀ ਨਹੀਂ ਸੇਠ ਜੀ, ਦੇਖੋ ਅਸਲ ਦੇ ਵਿੱਚ ਮੈਨੂੰ ਨਹੀਂ ਪਤਾ ਤੁਹਾਡਾ, ਦੋਨੇ ਚੀਜ਼ਾਂ ਹੁੰਦੀਆਂ।
ਹਾਂਜੀ।
ਇੱਥੇ ਆੜ੍ਹਤੀਏ ਵੀ ਬਹੁਤ ਬੇਈਮਾਨ ਬੈਠੇ, ਜਿਹੜੇ ਜ਼ਿਮੀਂਦਾਰਾਂ ਦਾ ਜਿਹੜਾ ਇੱਕ ਵਾਰੀ ਫਸਲਾਂ ਵੇਚੀਆਂ ਤੇ ਕਰੋੜਾਂ ਰੁਪਈਆ ਮੁੱਕਰ ਗਏ, ਭੱਜ ਗਏ ਲੈ ਕੇ, ਹੋਰ ਥਾਵਾਂ ਤੇ ਕਾਰੋਬਾਰ ਕਰਨ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਭੱਜ ਕੇ ਲੈ ਗਏ। ਤੇ ਬਥੇਰੇ ਜ਼ਿਮੀਂਦਾਰ ਵੀ ਤੁਸੀਂ ਸੁਣਦੇ ਹੀ ਹੋ।
ਜ਼ਿਮੀਂਦਾਰ ਵੀ ਬੈਠੇ ਆ ਜਿਨ੍ਹਾਂ ਨੇ ਜਿਹੜਾ ਸੀਗਾ ਵੀ ਇਹ ਕਹਿਤਾ ਆੜ੍ਹਤੀਏ ਨੂੰ ਵੀ ਕਰ ਲਈ ਜੋ ਕਰਨਾ।
ਹਾਂ, ਉਥੇ ਦਸ ਲੱਖ ਲੈ ਗਏ ਵਿਆਹ ਤੇ, ਵੀਹ ਲੱਖ ਰੁਪਏ ਲੈ ਗਏ।
ਮੈਂ ਕਹਿੰਦਾ ਜੀ ਦੇਖੋ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ, ਠੀਕ ਹੈ।
ਦੋਨਾਂ ਥਾਂ ਨਾਲ ਬਾਈ।
ਇੱਥੇ ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ, ਇਹਨੂੰ ਸਹੀ ਨਹੀਂ ਕਹਿੰਦਾ, ਇਹਨੂੰ ਗਲਤ ਨਹੀਂ ਕਹਿੰਦਾ, ਤੁਹਾਨੂੰ ਸਹੀ ਨਹੀਂ ਕਹਿੰਦਾ।
ਬਿਲਕੁਲ।
ਮੇਰੀ ਨਿਗਾਹ 'ਚ ਦੋਨੋਂ ਦੋਸ਼ੀ ਹੋ, ਠੀਕ ਹੈ।
ਬਿਲਕੁਲ।
ਤੁਹਾਡਾ ਮਾਮਲਾ ਜਿਹੜਾ ਨਾ ਵੀ ਜੇ ਤੁਸੀਂ ਆਪਸ 'ਚ, ਇਹ ਕਹਿੰਦਾ ਚਾਲੀ ਸਾਲ ਤੋਂ ਵੱਧ ਹੋ ਗਏ ਸਾਡੀ ਆੜ੍ਹਤ ਨੂੰ।
ਬਿਲਕੁਲ, ਇਹਨਾਂ ਦੇ ਬਜ਼ੁਰਗ ਸਾਡੇ ਕੋਲ ਆਉਂਦੇ ਰਹੇ ਜੀ ਪਹਿਲਾਂ, ਜੱਦੀ ਇਹਨਾਂ ਦੀ ਆੜ੍ਹਤ ਸਾਡੇ ਕੋਲ ਹੀ ਹੈ।
ਨਹੀਂ, ਜਦੋਂ ਬਾਬੇ ਦਾਦਿਆਂ ਤੋਂ ਤੁਰੇ ਆਉਂਦੇ ਆ, ਚਾਲੀ ਸਾਲ ਤੋਂ ਪੁਰਾਣੀ ਆੜ੍ਹਤ ਹੋ ਗਈ ਵੱਧ ਇਹਨਾਂ ਨਾਲ ਤੁਹਾਡੀ, ਤੇ ਫਿਰ ਹੁਣ ਰੌਲਾ ਥਾਣੇ ਕੋਲ ਪਹੁੰਚ ਗਿਆ।
ਹਾਂਜੀ। ਹਾਂਜੀ। ਮੈਂ ਤਾਂ ਆਪ ਹੈਰਾਨ ਆ ਜੀ, ਮੈਨੂੰ ਤਾਂ ਆਪ ਹੈਰਾਨੀ ਹੋਈ ਜਾਂਦੀ ਹੈ ਵੀ ਇਹਨਾਂ ਦੀ ਮੇਰਾ ਤਾਂ ਕੋਈ ਗੱਲਬਾਤ ਹੈ ਹੀ ਨਹੀਂ। ਮੈਂ ਤਾਂ ਹਿਸਾਬ ਦਾ ਇਹਨਾਂ ਨੂੰ ਹਿਸਾਬ ਬਣਾ ਕੇ ਦਿੱਤਾ ਹੋਇਆ ਹੈਗਾ। ਹੁਣ ਇਹ ਕਹਿੰਦੇ ਹਿਸਾਬ 'ਚ ਫਰਕ ਆ। ਮੈਂ ਕਿਹਾ ਵੀ ਹਿਸਾਬ ਤੁਸੀਂ ਚਾਰ ਬੰਦੇ ਬੁਲਾ ਲਓ, ਆਪਾਂ ਬਹਿ ਕੇ ਆਪਾਂ ਚੈੱਕ ਕਰਾ ਲੈਂਦੇ ਜੇ ਕੋਈ ਫਰਕ ਆ ਤਾਂ।
ਹੂੰ ਹੂੰ ਹੂੰ
ਮੇਰੇ ਕੋਲ ਤਾਂ ਮਸਲਾ, ਮੇਰੇ ਤਾਂ ਨੇੜੇ, ਮੇਰੇ ਤਾਂ ਆਵਾਜ਼ ਤਾਂ ਹੀ ਨਹੀਂ ਯਾਦ ਚੇਤੇ ਵੀ ਨਹੀਂ ਥਾਣੇ ਜਾ ਵੜਨਗੇ।
ਪਰਮਜੀਤ ਆ ਜਾ, ਬੈਠ ਜਾ, ਮੈਂ ਤੈਨੂੰ ਪੁੱਛਣੀ ਆ ਸਾਰੀ ਗੱਲਬਾਤ।
ਹਾਂ ਸਰ।
ਵੀ ਪਹਿਲਾਂ ਮੈਂ ਤੈਨੂੰ ਵੇਖਾਂ ਵੀ ਤੂੰ ਕੀ ਨਿਬੇੜਿਆ ਇਹਨਾਂ ਦਾ ਹੁਣ ਤੱਕ।
ਦਸ ਤੋਂ ਪੰਦਰਾਂ ਦਿਨ ਹੋ ਗਏ ਇਹਨਾਂ ਦੀ ਐਪਲੀਕੇਸ਼ਨ ਆਈ ਨੂੰ।
ਹਾਂ ਸਰ। ਹਾਂਜੀ ਹਾਂਜੀ।
ਕਿੰਨੀ ਵਾਰੀ ਬੁਲਾਇਆ ਹੁਣ ਤੱਕ ਇਹ?
ਇਹਨਾਂ ਨੂੰ ਤਿੰਨ ਵਾਰ ਬੁਲਾਇਆ ਜੀ।
ਇਹਨਾਂ ਨੂੰ ਤਿੰਨ ਵਾਰੀ ਬੁਲਾਇਆ,
ਅਸੀਂ ਤਾਂ ਉਦੋਂ ਹੀ ਆ ਜਾਂਦੇ ਜੀ।
ਹਾਂਜੀ, ਅਤੇ ਇਹਨਾਂ ਨੂੰ ਬੁਲਾਇਆ ਸੀ, ਸੇਠ ਇੱਕ ਵਾਰੀ ਆਇਆ ਜੀ।
ਇਹਨਾਂ ਨੂੰ ਤਿੰਨੇ ਵਾਰੀ ਫੋਨ ਕੀਤਾ ਇਹਨਾਂ ਨੂੰ।
ਆਹ ਇਹਨਾਂ ਨੂੰ ਫੋਨ ਕਰਦਾ ਹੁੰਦਾ ਸੀ ਮੈਂ।
ਸੇਠ ਜੀ ਕਿਉਂ ਨਹੀਂ ਆਏ ਤੁਸੀਂ?
ਮੇਰੇ ਕੋਲ ਆਇਆ, ਪਤਾ ਕੀ ਗੱਲ ਹੈ, ਦੇਖੋ ਇੱਕ ਪਿੰਡ ਦੀ ਆੜਤ ਨਹੀਂ ਹੁੰਦੀ, ਸਾਡੇ ਕੋਲ ਹੋਰ ਵੀ ਦੇਖੋ ਬੰਦੇ ਬਥੇਰੇ ਬੈਠੇ ਹੁੰਦੇ ਆ।
ਹੂੰ
ਅਤੇ ਉਹ ਇੱਕ ਦੋ ਵਾਰੀ ਮੈਂ ਇੱਕ ਵਾਰੀ ਮੈਂ ਬਾਹਰ ਸੀਗਾ ਜਦੋਂ ਇਹਨਾਂ ਦਾ ਫੋਨ ਆਇਆ ਹੈਗਾ, ਅਤੇ ਇੱਕ ਵਾਰੀ ਮੇਰੇ ਕੋਲ।
ਹੂੰ ਹੂੰ ਨਹੀਂ ਐ ਤਾਂ ਦੇਖੋ, ਮੇਰੀ ਮੇਰਾ ਰਿਕਾਰਡ ਚੈੱਕ ਕਰ ਲਓ ਤੁਸੀਂ, ਜਿਹੜੇ ਥਾਣੇ ਮੈਂ ਹੁੰਦਾ ਨਾ, ਮੈਂ ਆਪਦੇ ਮੁਲਾਜ਼ਮ ਨੂੰ ਆਈਓ ਹੋਵੇ, ਮੁਨਸ਼ੀ ਹੋਵੇ, ਜਿਹਦੀ ਡਿਊਟੀ ਹੈ ਨਾ ਕਿਸੇ ਨੂੰ ਬੁਲਾਉਣ ਦੀ, ਮੈਂ ਸਖਤ ਹਦਾਇਤਾਂ ਕੀਤੀਆਂ ਹੁੰਦੀਆਂ ਵੀ ਕਿਸੇ ਵੀ ਪਰਸਨ ਨੂੰ ਤੁਸੀਂ ਅਰਜੈਂਟ ਨਹੀਂ ਕਹੋਗੇ ਵੀ ਹੁਣੇ ਆ ਜਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਜ ਤੁਹਾਨੂੰ ਤਾਂ ਆਖਿਆ, ਮੈਂ ਉਹਨੂੰ ਕਿਹਾ ਸੀ ਕਿ ਹੁਣੇ ਬੁਲਾ।
ਹਾਂਜੀ ਹਾਂਜੀ।
ਕਿਉਂ ਆਖਿਆ? ਕਿਉਂਕਿ ਇਹਨੇ ਮੈਨੂੰ ਕਿਹਾ ਵੀ ਮੈਂ ਤਿੰਨ ਚਾਰ ਵਾਰੀ ਬੁਲਾਏ।
ਆ ਵੇਖੋ ਹੁਣ ਤੁਸੀਂ ਅੱਜ ਫੋਨ ਕੀਤਾ, ਅੱਜ ਮੈਂ ਲੋਕਲ ਸੀਗਾ, ਅੱਜ ਮੈਂ ਪਹੁੰਚ ਗਿਆ ਤੁਹਾਡੇ ਕੋਲ।
ਹਾਂ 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 ਨਹੀਂ, ਅੱਜ ਅੱਜ ਫੋਨ ਤੁਹਾਨੂੰ ਸਖਤ ਗਿਆ, ਮੈਨੂੰ ਉਹ ਵੀ ਪਤਾ ਨਾ, ਅੱਜ ਫੋਨ ਸਖਤ ਵੀ ਗਿਆ ਤੁਹਾਨੂੰ, ਸਖਤ ਹੀ ਗਿਆ ਨਾ ਫੋਨ।
ਹਾਂਜੀ
ਅੱਜ ਇਹਨੇ ਤੁਹਾਨੂੰ ਸ਼ਬਦ ਵਰਤੇ ਹੋਣਗੇ ਜਿਹੜੇ ਮੈਂ ਉਹਨੂੰ ਆਖਿਆ ਸੀਗਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਦੇਖੋ ਮੇਰੀ ਕਿਸੇ
ਮੈਂ ਕਿਹਾ ਜਨਾਬ ਜੀ, ਐਸ ਐਸ ਓ ਸਾਹਿਬ ਨੇ ਬੁਲਾਇਆ ਜੀ, ਮੈਂ ਨਹੀਂ ਬੁਲਾ ਰਿਹਾ ਅੱਜ।
ਹਾਂ ਠੀਕ ਹੈ, ਮੇਰੀ ਇੱਕ ਆਦਤ ਹੈ, ਦੇਖੋ ਮੈਂ ਚਾਹੁੰਦਾ ਹੁੰਦਾ ਵੀ ਮਾਮਲਾ ਨਾ ਲੋਕਾਂ ਦੇ ਵੀ ਨਿਬੜਦੇ ਨਹੀਂ, ਲਮਕਦੇ ਐ, ਖੱਜਲ ਹੁੰਦੇ ਐ। ਮੈਂ ਛੇਤੀ ਨਿਬੇੜ ਕੇ ਰਾਜੀ ਹੁੰਦਾ ਤੇ ਆਪਦੇ ਥਾਣੇ ਮੈਂ ਆਖਿਆ ਹੁੰਦਾ ਵੀ ਕਿਸੇ ਨੂੰ ਵੀ ਐ ਨਹੀਂ ਤੁਸੀਂ ਘਲਾੜੀ ਚ ਬਾਂਹ ਨਹੀਂ ਦੇਣੀ ਵੀ ਛੇਤੀ ਆ ਜਾ, ਜੇ ਕੋਈ ਐਮਰਜੈਂਸੀ ਨਾ ਹੋਵੇ।
ਬਿਲਕੁਲ।
ਹੁਣ ਜਦੋਂ ਇਹਨੂੰ ਪੰਦਰਾਂ ਦਿਨ ਹੋ ਗਏ ਲਮਕਦੇ ਫਿਰਦੇ ਨੂੰ, ਤਿੰਨ ਵਾਰੀ ਸੱਦਿਆ ਕਿ ਚਾਰ ਵਾਰੀ ਸੱਦਿਆ, ਉਹ ਹਰੇਕ ਵਾਰੀ ਆਉਂਦਾ।
ਹਾਂਜੀ ਹਾਂਜੀ ਹਾਂਜੀ
ਤੁਹਾਡੀ ਤਿੰਨ ਚਾਰ ਵਾਰੀਆਂ 'ਚ ਹਾਜ਼ਰੀ ਇੱਕ ਵਾਰੀ ਹੈ, ਫਿਰ ਉੱਥੋਂ ਲੱਗਣ ਲੱਗ ਪੈਂਦਾ ਨਾ, ਸਾਡਾ ਤਾਂ ਦਿਮਾਗ ਆਪਣੇ ਆਪ ਹੀ ਉੱਧਰ ਚਲਾ ਜਾਂਦਾ, ਫਿਰ ਦਾਲ 'ਚ ਕਾਲਾ ਤੁਹਾਡੇ 'ਚ ਨਾ ਹੋਵੇ।
ਹਾਂਜੀ ਹਾਂਜੀ। ਮੈਂ ਤੁਸੀਂ ਸਮਝਦਾਰ ਹੋ, ਮੈਂ ਸਮਝਦਾ ਇਸ ਗੱਲ ਨੂੰ, ਤੁਸੀਂ ਦੂਸਰੇ ਪਾਸੇ ਲਈ ਜਾਂਦੇ ਹੋ ਇਸ ਗੱਲ ਨੂੰ, ਪਰ ਮੈਂ ਦੇਖੋ ਸਾਡਾ ਸ਼ਡਿਊਲ ਬਹੁਤ ਬਿਜ਼ੀ ਹੈ ਜੀ।
ਹੂੰ
ਇਹ ਉਦੋਂ ਮੈਂ ਜਦੋਂ ਪਹਿਲਾਂ ਇੱਕ ਵਾਰੀ ਇਹਨਾਂ ਨੇ ਫੋਨ ਲਾਇਆ, ਉਦੋਂ ਮੈਂ ਬਾਹਰ ਸੀਗਾ, ਦੂਜੀ ਵਾਰ ਫੋਨ ਲਾਇਆ, ਉਦੋਂ ਮੈਂ ਮਿਲ ਪਿਆ ਸੀ ਇਹਨਾਂ ਨੂੰ ਆ ਕੇ, ਅਤੇ ਤੀਜੀ ਵਾਰ ਉਦੋਂ ਮੇਰੇ ਕੋਲ ਬੰਦੇ ਬੁੰਦੇ ਬਹੁਤ ਆਏ ਸੀਗੇ, ਪਿੰਡੋਂ ਬੈਠੇ ਸੀਗੇ।
ਹੂੰ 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 ਤੁਹਾਡਾ ਸ਼ਡਿਊਲ ਬਿਜ਼ੀ ਹੈ, ਤੁਸੀਂ ਆਪਦਾ ਸ਼ਡਿਊਲ ਦੇਖ ਲਿਆ।
ਹਾਂ ਹਾਂਜੀ।
ਉਹਦਾ ਹੁਣ ਤੱਕ ਤੁਸੀਂ ਕਣਕ ਦਾ ਹਿਸਾਬ ਨਹੀਂ ਕੀਤਾ। ਕਿੰਨਾ ਪੰਜ ਲੱਖ ਹੈ ਕਿੰਨਾ ਤੁਹਾਡਾ?
ਇਹਦਾ ਪੰਜ ਲੱਖ ਕਹਿੰਦੇ ਜੀ, ਪਰ ਸਾਨੂੰ ਪਤਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਸਾਡੀ ਚਾਲੀ ਸਾਲਾਂ ਦੀ ਆੜਤ ਆ ਜੀ।
ਹੂੰ
ਤੇ ਮੈਨੂੰ ਨਾ ਇਹ ਵੀ ਮੈਨੂੰ ਕਹਿੰਦੀ ਵੀ ਇਹਨੇ ਵੀ ਮੈਨੂੰ ਸ਼ੱਕ ਜਿਹਾ ਪਾਤਾ ਮੈਨੂੰ ਵੀ ਆਪਾਂ ਵੀ ਘਰ ਆਪਾਂ ਕਦੋਂ ਪਾਵਾਂਗੇ, ਸਾਡੇ ਬੱਤੇ ਉੱਤੇ ਟੁੱਟ ਡਿੱਗਦੇ ਆ ਬਾਲੇ, ਸਾਡੇ ਸਿਰ ਸਿਰ 'ਤੇ ਡਿੱਗਦੇ ਆ।
ਹੂੰ ਹੂੰ ਚਲੋ ਉਹ ਛੱਡੋ ਤੁਸੀਂ, ਮੇਰਾ ਉਹ ਮੇਰਾ ਮਸਲਾ ਨਹੀਂਗਾ, ਠੀਕ ਹੈ। ਉਹ ਬੇਸ਼ੱਕ ਤੁਹਾਡੇ ਕੋਲ ਕੋਠੀ ਹੈ, ਬੇਸ਼ੱਕ ਮਹਿਲ ਹੈ, ਤੁਹਾਡੇ ਕੋਲ ਝੁੱਗੀ ਹੈ, ਉਹ ਮੇਰਾ ਉਹ ਮੇਰਾ ਮਾਮਲਾ ਨਹੀਂਗਾ।
ਹਾਂਜੀ। ਨਹੀਂ, ਉਹ ਤੁਹਾਡਾ ਤਾਂ ਹੈ ਨਹੀਂ ਗਾ।
ਨਹੀਂ ਦੇਖੋ, ਤੁਹਾਡਾ ਦੋਨਾਂ ਜੀਆਂ ਦਾ, ਉਹਨੇ ਕਹਿ ਤਾ ਠੀਕ ਹੈ ਘਰ ਕਦੋਂ ਪਾਵਾਂਗੇ, ਉਸ ਗੱਲ ਤੇ ਮੈਂ ਨਹੀਂ ਜਾਣਾ।
ਹਾਂਜੀ। ਹਾਂ। ਹਾਂਜੀ।
ਮੈਂ ਜਿਹੜੀ ਗੱਲ ਟੂ ਬੀ ਪੁਆਇੰਟ, ਜਿਹੜੀ ਗੱਲ ਮੇਰੇ ਕੋਲ ਮਸਲਾ, ਮੈਂ ਉਹ ਨਿਬੇੜਦਾ ਇਕੱਲਾ, ਠੀਕ ਹੈ।
ਅਸੀਂ ਜੀ ਇਹਨੂੰ ਕਿਹਾ ਵੀ ਮੈਂ ਨਾ ਆਹ ਕਣਕ ਵੇਲੇ ਦਾ ਕਦੋਂ ਦੀ ਕਣਕ ਵੇ ਵੇਚ ਕੇ ਵੱਢ ਕੇ ਤੇ ਤੋਲੀ ਹੋਈ ਹੈ ਜੀ, ਠੀਕ ਹੈ ਨਹੀਂ, ਤੇ ਡੇਢ ਦੋ ਮਹੀਨੇ ਹੋ ਗਏ ਜੀ।
ਡੇਢ ਮਹੀਨੇ ਤੋਂ ਮਹੀਨੇ ਡੇਢ ਮਹੀਨੇ ਤੋਂ ਉੱਤੇ। ਹਾਂ।
ਤੇ ਮੈਂ ਇਹਨੂੰ ਕਿਹਾ ਵੀ ਪਹਿਲਾਂ ਮੈਂ ਹਿਸਾਬ ਮਿਲਾਉਣਾ। ਪਹਿਲਾਂ ਬਾਪੂ ਤਾਂ ਚੱਲ ਨਹੀਂ ਮਿਲਾਉਂਦਾ ਸੀ, ਇਹੀ ਕਰ ਦਿੰਦੇ ਸੀ ਜੋ ਸਾਨੂੰ ਲਿਖ ਕੇ ਦੇ ਦਿੰਦੇ ਸੀ ਵੀ ਇੰਨੇ ਤੁਹਾਡੇ ਸਹਿਰਾ ਮੰਨ ਲੈਂਦੇ ਸੀ ਸਹਿਰਾ।
ਹੂੰ ਹੂੰ ਹੂੰ
ਬਾਪੂ ਜਦੋਂ ਜਿੰਨਾ ਚਿਰ ਬਾਪੂ ਵਰਗੇ ਰਹੇ ਆ, ਅਨਪੜ੍ਹ ਬੰਦੇ ਸੀਗੇ, ਉਹਨਾਂ ਦਾ ਅੰਗੂਠਾ ਛਾਪ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀਗਾ।
ਹੂੰ
ਹੁਣ ਬੇਟਾ ਵੀ ਪੜ੍ਹਿਆ ਪੜ੍ਹ ਗਿਆ ਜੀ, ਮੇਰੇ ਘਰੋਂ ਵੀ ਪੜ੍ਹੀ ਲਿਖੀ ਆ ਜੀ, ਪਰ ਅਸੀਂ ਹਿਸਾਬ ਨਹੀਂ ਕਿਤੇ ਮੰਗਿਆ ਸੀ।
ਹੂੰ ਹੂੰ
ਪਰ ਹੁਣ ਸਾਨੂੰ ਸਾਲ ਕੁ ਦਾ, ਦੋ ਕੁ ਸਾਲਾਂ ਦਾ ਸਾਡਾ ਮਨ 'ਚ ਡਾਊਟ ਜਿਹਾ ਹੋਇਆ ਵੀ ਹਿਸਾਬ ਮਿਲਾ ਸਾਡੇ ਨਾਲ।
ਠੀਕ ਹੈ, ਰੁਕੋ ਜੀ।
ਹਾਂਜੀ ਸੇਠ ਜੀ।
ਹਿਸਾਬ ਦੇਖੋ ਪਤਾ ਕੀ ਗੱਲ ਹੈ ਜੀ, ਹੁਣ ਜਦੋਂ ਮੰਨ ਕੇ ਚੱਲੋ ਇਹਨਾਂ ਦੇ ਛੇ ਮਹੀਨਿਆਂ ਬਾਅਦ ਇਹ ਇਹਨਾਂ ਦੇ ਕੋਈ ਨਾ ਕੋਈ ਚਲੋ ਵਿਆਹ ਨਹੀਂ ਕੀਤਾ ਇਹਨਾਂ ਨੇ, ਠੀਕ ਆ, ਇਹਨਾਂ ਦੇ ਕੋਈ ਅਖੰਡ ਪਾਠ ਹੁੰਦਾ ਕਿਤੇ, ਚਲੋ ਖੁਸ਼ੀ ਦੇ ਮੁਤਾਬਕ ਆਪਾਂ ਕਹਿੰਦੇ ਰੱਖਦੇ ਆ, ਠੀਕ ਆ, ਕੋਈ ਗੱਲ ਨਹੀਂ ਰੱਖੋ, ਕਿਤੇ ਬੱਚੇ ਦਾ ਜਨਮ ਦਿਨ ਹੁੰਦਾ ਅਤੇ ਉਦੋਂ ਇਹ ਲੱਖ ਲੱਖ ਦੋ ਦੋ ਲੱਖ ਰੁਪਏ ਨੋਰਮਲੀ ਲੈ ਜਾਂਦੇ ਆ ਇਹ।
ਹੂੰ ਹੂੰ ਸੇਠ ਜੀ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਲੱਖ ਲੈਂਦੇ ਆ, ਦੋ ਲੱਖ ਲੈਂਦੇ ਆ, ਕੁਝ ਵੀ ਲੈਂਦੇ ਆ, ਉਹਨਾਂ ਚੀਜ਼ਾਂ ਨਾਲ ਮੇਰਾ ਵਾਸਤਾ ਨਹੀਂ।
ਹਾਂਜੀ। ਹਾਂਜੀ।
ਇਹ ਅਖੰਡ ਪਾਠ ਕਰਾਉਂਦੇ ਆ, ਇਹ ਡੀਜੇ ਲਾਉਂਦੇ ਆ, ਕੀ ਕਰਦੇ ਆ ਜਦੋਂ।
ਅਸੀਂ ਵੀ ਉਹ ਚੀਜ਼ ਪੁੱਛਦੇ ਨਹੀਂ ਗੇ, ਜਦੋਂ ਇਹਨਾਂ ਨੇ ਆ ਕੇ ਮੰਗ ਲਈ ਵੀ ਚਲੋ ਕੋਈ ਗੱਲ ਨਹੀਂ ਭਾਈ, ਲੋੜ ਆ ਬੰਦੇ ਨੂੰ ਦੇਣੀ ਆ।
ਹਾਂ, ਤੇ ਹੁਣ ਫਿਰ ਹੁਣ ਮੰਗ ਰਹੇ ਆ ਉਹ, ਹੁਣ ਉਹਨਾਂ ਦਾ ਹਿਸਾਬ ਕਿਉਂ
ਅਤੇ ਹੁਣ ਜਦੋਂ ਆਏ ਨਾ ਜੀ, ਪਹਿਲਾਂ ਪਿਛਲਾ ਹਿਸਾਬ ਨਿਬੇੜਨਗੇ, ਹਲੇ ਪਿਛਲੇ ਤਾਂ ਇਹਨਾਂ ਸਿਰ ਟੁੱਟੀ ਜਾਂਦੇ ਆ ਪਏ, ਚਾਰ ਪੰਜ ਲੱਖ ਰੁਪਏ ਨਾ ਸਿਰ ਟੁੱਟਦਾ ਹਲੇ।
ਉਹ ਹੁਣ ਕਹਿੰਦਾ ਵੀ ਮੈਂ ਲੱਖ ਰੁਪਈਆ ਸਾਈ ਦੇ ਹੀ ਬੈਠਾ ਠੇਕੇ ਵਾਲੇ ਨੂੰ, ਐਡਵਾਂਸ ਲੱਖ ਰੁਪਈਆ ਦੇ ਹੀ ਬੈਠਾ ਮੈਂ।
ਹਾਂਜੀ। ਹਾਂਜੀ।
ਹੁਣ ਝੋਨਾ ਤਾਂ ਲੋਕਾਂ ਨੇ ਅੱਧੋ ਵੱਧ ਤਾਂ ਲਾਤਾ ਮੇਰੇ ਖਿਆਲ 'ਚ, ਠੀਕ ਹੈ।
ਲਾਤਾ, ਬਿਲਕੁਲ ਲਾਤਾ, ਸਹੀ ਆ।
ਉਹ ਕਹਿੰਦਾ ਵੀ ਮੈਂ ਸਾਰੇ ਕੁਛ ਵੱਲੋਂ ਹੀ ਬੈਠਾ। ਹੁਣ ਉਹ ਠੇਕੇ ਵਾਲਾ ਕਹਿੰਦਾ, ਮਾਲਕਾਂ ਦਾ ਜ਼ਮੀਨ ਵਾਲਾ, ਵੀ ਤੂੰ ਇਹ ਗੱਲ ਆਖੀ ਸੀ ਵੀ ਪੈਸੇ ਦੇ ਕੇ ਫੇਰ ਮੁੜ ਕੇ।
ਅਤੇ ਹੁਣ ਤੁਸੀਂ ਇਹ ਦੱਸੋ ਵੀ ਅਸੀਂ ਵੀ ਕੀ ਕਰੀਏ ਇਹਦੇ ਵਿੱਚ।
ਸੇਠ ਜੀ ਤੁਹਾਨੂੰ ਇਸ ਗੱਲ ਦਾ ਪਤਾ ਨਾ ਵੀ ਜ਼ਿਮੀਂਦਾਰ ਦਾ, ਕਿਸਾਨ ਦਾ, ਖੇਤੀਬਾੜੀ ਕਰਨ ਵਾਲੇ ਬੰਦੇ ਦਾ ਸਾਰਾ ਦਾਰੋਮਦਾਰ ਜਿਹੜਾ ਉਹ ਫਸਲ 'ਤੇ ਖੜਾ ਹੁੰਦਾ।
ਫਸਲ ਦੇ, ਠੀਕ ਹੈ ਜੀ।
ਜੇ ਹੁਣ ਤੁਹਾਡੀ ਇਸ ਅਣਗਹਿਲੀ ਦੇ ਨਾਲ ਜੇ ਤੁਹਾਡੀ ਚਾਲੀ, ਪੰਤਾਲੀ, ਪੰਜਾਹ, ਮੈਨੂੰ ਨਹੀਂ ਪਤਾ ਕਿੰਨੇ ਸਾਲਾਂ ਦੀ, ਉਦੋਂ ਤੋਂ ਲੈ ਕੇ ਹੁਣ ਤੱਕ ਨਹੀਂ ਵੀ ਜਾਂਦੇ ਹੋ ਤੁਸੀਂ, ਤੇ ਤੁਹਾਨੂੰ ਕੀ ਲੱਗਦਾ ਵੀ ਜੇ ਤੁਹਾਡਾ ਬੇਸ਼ੱਕ ਪੰਜ ਲੱਖ ਵੱਧ ਹੈ, ਸੱਤ ਲੱਖ ਵੱਧ ਹੈ?
ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਉਹ ਕਹਿੰਦਾ ਵਾਧਾ ਨਹੀਂ ਜੀ, ਉਹ ਕਹਿੰਦਾ ਸਾਨੂੰ, ਮੈਂ ਪੁੱਛਿਆ ਪਰਮਜੀਤ ਨੂੰ ਪਹਿਲਾਂ,
ਹਾਂ ਸਰ।
ਇਹਨੇ ਦੱਸਿਆ ਵੀ ਕਹਿੰਦਾ, ਉਹ ਕਹਿੰਦਾ ਵੀ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਉਹਦਾ ਹਿਸਾਬ ਘਰੇ ਲਿਖ ਰਹੇ ਹਾਂ ਵੀ ਸਾਡਾ ਕੀ ਕੀ ਹੈ।
ਹਾਂਜੀ।
ਉਹ ਕਹਿੰਦਾ ਵੀ ਸਾਡੇ ਨਾਲ ਕਲਮਾਂ ਮਿਲਾ ਲਏ ਸੇਠ।
ਠੀਕ ਹੈ ਜੀ। ਤਿਆਰ ਆ ਆਪਾਂ, ਕੋਈ ਗੱਲ ਨਹੀਂ ਜੀ, ਮਿਲਾ ਲੈਣ ਜਦੋਂ ਮਰਜ਼ੀ ਬਹਿ ਕੇ ਹਿਸਾਬ ਤਾਂ ਨਿਬੇੜ ਲੈਣ, ਕੋਈ ਚੱਕਰ ਨਹੀਂ, ਸਹਿਮਤ ਅਸੀਂ ਉਸ ਗੱਲ ਨਾਲ।
ਹਾਂ ਤੇ ਨਹੀਂ, ਹੁਣ ਮੈਨੂੰ ਇਹ ਗੱਲ ਦੱਸੋ ਨਾ ਵੀ ਜੇ ਤਾਂ ਤੁਹਾਡੀਆਂ ਕਲਮਾਂ ਮੈਚ ਕਰ ਗਈਆਂ, ਜੇ ਤਾਂ ਮੈਚ ਕਰਦੀਆਂ ਹੀ ਹੁੰਦੀਆਂ, ਆਖਰ ਉਹਨਾਂ ਨੇ ਵੀ ਕੋਈ ਹਿਸਾਬ ਲਾਇਆ ਹੋਊ ਨਾ ਘਰੇ,
ਹਾਂਜੀ।
ਹਾਂਜੀ।
ਕੋਈ ਹਿਸਾਬ ਲਾਇਆ ਹੋਊਗਾ, ਫੇਰ ਹੀ ਉਹਨਾਂ ਦੇ ਮਨ 'ਚ ਇਹ ਗੱਲ ਜਾਂਦੀ ਵੀ ਸਾਡੇ ਸਿਰ ਪੰਜ ਲੱਖ ਕਾਹਦਾ ਤੋੜੀ ਜਾਂਦਾ, ਸਾਡੇ ਸਿਰੋਂ ਲੈਂਦੇ ਕਿਉਂ ਨਹੀਂ ਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਉਹ ਲਿਮਟ ਵਾਲਾ, ਉਹ ਕਹਿੰਦਾ ਲਿਮਟ ਵਾਲਾ ਦੇ ਬੈਂਕ ਵਾਲੇ ਦੇ ਫੋਨ ਆਈ ਜਾਂਦੇ।
ਇਹ ਆਏਂ ਹੁੰਦਾ ਨਾ ਜੀ ਕਈ ਵਾਰੀ, ਹੁਣ ਮੰਨ ਕੇ ਚੱਲੋ ਜਿਹੜੇ ਹੁਣ ਇਹਨਾਂ ਨੇ ਇਕੱਠੇ ਕੋਈ ਲੱਖ ਰੁਪਏ ਫੜਿਆ, ਕੋਈ ਦੋ ਲੱਖ ਰੁਪਏ ਫੜਿਆ ਇਹਨਾਂ ਨੇ, ਤੇ ਕੋਈ ਇੱਕ ਅੱਧੀ ਕਲਮ ਨਾ ਚੜੀ ਹੋਵੇ ਇਹਨਾਂ ਕੋਲੇ ਤੇ ਫਿਰ ਉਹ ਪੈਸੇ ਟੁੱਟਣਗੇ ਨਾ, ਇਹਨਾਂ ਨੇ ਆਪ ਹਿਸਾਬ ਨਾਲ।
ਨਹੀਂ ਦੇਖੋ, ਮੇਰੇ ਕੋਲ ਹੱਲ ਹੈਗਾ ਉਹਦਾ, ਮੇਰੇ ਕੋਲ ਉਹਦਾ ਹੱਲ ਹੈਗਾ।
ਹਾਂ।
ਜੇ ਇਹ ਕਿਤੇ ਨੌਬਤ ਆਊਗੀ ਨਾ, ਇਹ ਪ੍ਰੋਬਲਮ ਆਊਗੀ ਵੀ ਤੁਹਾਨੂੰ ਲੱਗੂਗਾ, ਇਹਨੂੰ ਲੱਗੂਗਾ ਵੀ ਇਹ ਕਲਮ ਇਹਨੇ ਵੱਧ ਲਿਖਤੀ, ਤੁਸੀਂ ਕਹੋਗੇ ਕਲਮ ਉਹਨੇ ਨਹੀਂ ਚੜਾਈ, ਲਿਖਣੀ ਭੁੱਲ ਗਿਆ, ਮੇਰੇ ਕੋਲ ਹੱਲ ਹੈਗਾ ਉਹਦਾ।
ਹਾਂਜੀ। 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 ਹਾਂ, ਸਾਡੇ ਕੋਲ ਐਂ ਨਹੀਂ ਹੈਗਾ ਜੀ ਵੀ ਇੱਕ ਵੀ ਕਲਮ ਵੱਧ ਲਿਖੀ ਜਾਊਗੀ, ਘੱਟ ਪਾਉਂਦੀ ਲਿਖਦੀ ਅਸੀਂ, ਜਿੰਨੇ ਪੈਸੇ ਗਏ ਆ ਤੇ ਉਨੇ ਲਿਖੇ ਜਾਣਗੇ ਉਹਦੇ 'ਚ।
ਮੈਂ ਮੈਂ ਉਹੀ ਕਹਿ ਰਿਹਾ ਤੇ ਮੈਂ ਉਹੀ ਕਹਿ ਰਿਹਾ, ਤੁਸੀਂ ਕਹਿ ਰਹੇ ਹੋ ਵੀ ਜਿੰਨੇ ਗਏ ਉਹਨੇ ਲਿਖੇ ਜਾਣਗੇ।
ਹਾਂ।
ਉਹ ਕਹਿੰਦਾ ਵੀ ਸਾਡੇ ਸਿਰ ਜਿਹੜਾ ਅਸੀਂ ਘਰੇ ਹਿਸਾਬ ਪਿਛਲੇ ਤਿੰਨ ਸਾਲਾਂ ਤੋਂ ਸਾਨੂੰ ਸ਼ੱਕ ਹੋਇਆ ਥੋੜ੍ਹਾ ਜਿਹਾ ਵੀ ਯਾਰ ਕਿਤੇ ਸਾਡੇ ਨਾਲ ਨਾ ਜਿਹੜਾ ਵੀ ਹੇਰਾ ਫੇਰੀ ਹੋ ਰਹੀ ਹੈ, ਗੜਬੜ ਹੋ ਰਹੀ ਹੈ, ਉਹ ਰੇਹ 'ਚ ਹੋ ਰਹੀ ਹੈ, ਸਪਰੇਅ 'ਚ ਹੋ ਰਹੀ ਹੈ, ਕਿ ਨਗਦੀ ਦੇ ਵਿੱਚ ਹੋ ਰਹੀ ਹੈ, ਕਿ ਸਾਡੀ ਫਸਲ ਦੇ ਵਿੱਚ ਹੋ ਰਹੀ ਹੈ।
ਹਾਂ। ਦੇਖੋ ਰੇਹ ਸਪਰੇਅ ਦਾ ਤਾਂ ਐਂ ਨੇ ਜੀ, ਰੇਟ ਘੱਟਦਾ ਵੱਧਦਾ ਰਹਿੰਦਾ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਜਿਹੜਾ ਹੁਣ ਇਹਨਾਂ ਨੂੰ ਚੁਕਾਉਣਾ ਸੀ ਉਹਦਾ ਗਾਹੋਂ ਚੱਕ ਕੇ ਦੇਣੀ ਹੁੰਦੀ ਹੈ ਜੀ।
ਹੂੰ
ਜਿਹੜਾ ਅੱਜ ਤਾਂ ਮੰਨ ਲਾ ਅੱਜ ਰੇਟ ਆ, ਉਹ ਚਾਰ ਸਾਲ ਪਹਿਲਾਂ ਰੇਟ ਨਹੀਂ ਹੁੰਦਾ। ਇਹਨਾਂ ਨੇ ਹੁਣ ਜੇ ਹੁਣ ਚਾਰ ਸਾਲ ਪਹਿਲਾਂ ਵਾਲਾ ਪੁਰਾਣਾ ਰੇਟ ਚੱਕੇ ਜਾਣਗੇ।
ਆਹ ਦਲੀਲ ਤੁਹਾਡੀ ਵਧੀਆ ਨਹੀਂ ਸੇਠ ਜੀ, ਗੁੱਸਾ ਨਾ ਕਰਿਓ ਮੇਰੀ ਗੱਲ ਦਾ।
ਹਾਂਜੀ।
ਜੇ ਉਹ ਤਿੰਨ ਸਾਲ ਤੋਂ ਲਿਖ ਰਿਹਾ ਹੋਊਗਾ ਨਾ, ਇੱਕ ਚੀਜ਼ ਦਾ ਧਿਆਨ ਰੱਖਿਓ, ਵੀ ਕਿਤੇ ਐਂ ਨਾ ਤੁਹਾਡੇ ਮਾਈਂਡ 'ਚ ਜਾਵੇ ਵੀ ਪਤਾ ਨਹੀਂ ਉਹਨੇ ਜੱਟ ਬੰਦੇ ਨੇ ਕਿਤੇ ਵੀ, ਅੱਜ ਕੱਲ੍ਹ ਜੱਟ ਜ਼ਿਮੀਂਦਾਰ ਹੋ ਗਿਆ ਜਾਂ ਬਾਣੀਆ ਹੋ ਗਿਆ, ਕੋਈ ਹੋ ਗਿਆ, ਅੱਜ ਕੱਲ੍ਹ ਸਿਆਸਤ ਨਾਲ ਬਹੁਤ ਲੋਕ ਜੁੜੇ ਹੋਏ ਆ, ਹਰੇਕ ਦੀ ਜੇਬ 'ਚ ਲੀਡਰ ਹੈ, ਹੈਗਾ ਨਾ।
ਹਾਂਜੀ। ਹਾਂਜੀ। ਹੂੰ ਹੂੰ ਸਹੀ ਆ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੁਹਾਨੂੰ ਕਿਤੇ ਇਹ ਨਾ ਸ਼ੱਕ ਹੋਵੇ ਵੀ ਕਿਤੇ ਉਹਨੇ ਪਤਾ ਨਹੀਂ ਕਿਹਦੇ ਕੋਲੋਂ ਫੋਨ ਕਰਵਾਤਾ ਹੋਊਗਾ, ਇਹ ਮੇਰੀ ਡਿਕਸ਼ਨਰੀ 'ਚ ਲਿਖਿਆ ਹੀ ਨਹੀਂਗਾ। ਮੈਨੂੰ ਚਾਹੇ ਸੀ ਐਮ ਦਾ ਫੋਨ ਆ ਜੇ, ਹਾਂ ਠੀਕ ਹੈ, ਜੇ ਯਕੀਨ ਹੈ ਤਾਂ ਫਿਰ ਮੈਨੂੰ ਫਿਰ ਮੈਨੂੰ ਇੱਕ ਚੀਜ਼ ਦੱਸੋ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜੇ ਤਿੰਨ ਚਾਰ ਸਾਲ ਪਹਿਲਾਂ ਦਾ ਰੇਟ ਅੱਜ ਮਿਲਾਉਣਗੇ, ਜਦੋਂ ਤੁਸੀਂ ਇਹਨਾਂ ਨੂੰ ਰੇਹ ਸਪਰੇਅ ਚੁਕਾਉਂਦੇ ਹੋ, ਨਗਦੀ ਦਿੰਦੇ ਹੋ, ਕੀ ਤੁਸੀਂ ਉੱਥੇ ਨਹੀਂ ਲਿਖਦੇ ਵੀ ਇਸ ਚੀਜ਼ ਦੇ ਇੰਨੇ ਪੈਸੇ ਆ?
ਇਹ ਸਾਨੂੰ ਵੀ ਤੁਹਾਡੇ 'ਤੇ ਯਕੀਨ ਆ ਜੀ, ਅਸੀਂ ਤਾਂ ਹੀ ਤੁਹਾਡੇ ਕੋਲ ਚੱਲ ਕੇ ਆਏ ਹਾਂ, ਕੋਈ ਇਹੋ ਜਿਹੀ ਹਾਂ। ਹਾਂਜੀ ਹਾਂਜੀ ਹਾਂਜੀ, ਲਿਖਦੇ ਆ ਜੀ, ਅਤੇ ਇਹਨਾਂ ਨੂੰ ਲਾ ਕੇ ਦਿੰਦੇ ਹਾਂ ਬਕਾਇਦਾ ਸਾਰਾ ਕੁਝ।
ਲਿਖ ਲਿਖਦੇ ਹੋ ਨਾ, ਲਿਖਦੇ ਹੋ ਨਾ।
ਹਾਂਜੀ, ਇੱਕ ਪਰਚੀ ਇਹਨਾਂ ਨੂੰ ਦਿੰਦੇ ਹਾਂ।
ਮੈਂ ਜੀ ਤੁਹਾਨੂੰ, ਅਸੀਂ ਨਾ ਸਾਨੂੰ ਤਿੰਨ ਸਾਲ ਪਹਿਲਾਂ ਜੀ ਮੇਰੇ ਘਰੋਂ ਆ ਇਹਨਾਂ ਨਾਲ ਸ਼ੱਕ ਪੈ ਗਿਆ ਜੀ।
ਜਦੋਂ ਚਾਲੀ ਪੰਤਾਲੀ ਪੰਜਾਹ ਸਾਲਾਂ ਦਾ ਸਾਰਾ ਕੁਝ ਠੀਕ ਚੱਲੀ ਜਾਂਦਾ ਸੀਗਾ, ਹੁਣ ਤਿੰਨ ਸਾਲਾਂ ਦੇ ਵਿੱਚ ਤੁਹਾਨੂੰ ਡਾਊਟ ਹੋਇਆ, ਤਿੰਨ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਡਾਊਟ ਹੋਇਆ ਤੁਹਾਨੂੰ?
ਚਾਲੀ ਪੰਤਾਲੀ ਸਾਲਾਂ ਦਾ ਸਰ ਚੱਲੀ ਤਾਂ ਜਾਂਦਾ ਸੀ, ਪਰ ਚਾਲੀ ਪੰਤਾਲੀ ਸਾਲਾਂ 'ਚ ਬਾਪੂ ਹੋਰਾਂ ਨੇ ਕਿਤੇ ਹਿਸਾਬ ਨਹੀਂ ਮੰਗਿਆ, ਤੇ ਜੇ ਅਸੀਂ ਅੱਜ ਹਿਸਾਬ ਮੰਗ ਲਿਆ ਤੇ ਸਾਨੂੰ ਕਹਿੰਦੇ ਕਹਿੰਦੇ ਤੁਹਾਡੇ ਪੈਸੇ ਹਜੇ ਵੀ ਸੈਰੀ ਤੁਰੇ ਆਉਂਦੇ ਆ।
ਹੂੰ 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 ਕੋਈ ਨਹੀਂ, ਇੱਕ ਮਿੰਟ ਤੁਸੀਂ, ਮੈਂ ਰੋਕਦਾ ਤੁਹਾਡੀ ਗੱਲ। ਭੈਣ ਜੀ ਇੱਕ ਗੱਲ ਪੁੱਛੂੰਗਾ ਤੇ ਮੈਨੂੰ ਇਮਾਨਦਾਰੀ ਨਾਲ ਦੱਸਿਓ, ਠੀਕ ਹੈ?
ਹਾਂਜੀ ਵੀਰ ਜੀ। ਹਾਂਜੀ।
ਤੁਹਾਡੀ ਗੱਲ 'ਚ ਫਰਕ ਹੋਇਆ ਤਾਂ ਤੁਹਾਡੇ 'ਤੇ ਸਖਤੀ ਹੋਊਗੀ, ਇਹਦੀ ਗੱਲ 'ਚ ਫਰਕ ਹੋਇਆ ਤਾਂ ਇਹ 'ਤੇ ਸਖਤੀ ਹੋਊਗੀ, ਠੀਕ ਹੈ?
ਠੀਕ ਆ ਜੀ। ਠੀਕ ਆ ਜੀ।
ਮੇਰੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਗੀ। ਮੈਂ ਪਹਿਲਾਂ ਖੁੱਲ੍ਹੇ ਸ਼ਬਦਾਂ 'ਚ ਤੁਹਾਨੂੰ ਵੀ ਕਹਤਾ, ਮੈਂ ਸੇਠ ਜੀ ਨੂੰ ਵੀ ਕਹਤਾ ਵੀ ਮੇਰੇ ਕੋਲ ਨਾ ਕੋਈ ਫਰਮਾਇਸ਼ ਚੱਲਦੀ ਹੈ ਅਤੇ ਨਾ ਮੈਂ ਕਿਸੇ ਦੀ ਸੁਣਦਾ, ਠੀਕ ਹੈ?
ਹਾਂਜੀ।
ਬੇਸ਼ੱਕ ਮਹੀਨੇ 'ਚ ਮੇਰੀ ਚਾਰ ਵਾਰੀ ਬਦਲੀ ਹੋ ਜੇ ਅਤੇ ਮੈਂ ਪਰਵਾਹ ਨਹੀਂ ਕਰਦਾ, ਮੈਂ ਕਦੇ ਫੋਨ ਫਾਨ ਨਹੀਂ ਸੁਣੇ ਵੀ ਕੌਣ ਕਿਹਦਾ ਫੋਨ ਕਰਾ ਕੇ ਆਇਆ।
ਠੀਕ ਹੈ ਜੀ।
ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡਾ ਪਿੰਡ ਦੇ ਵਿੱਚ ਵਰਤ ਵਰਤਾ ਜਿਹੜਾ ਹੈਗਾ, ਲੈਣ ਦੇਣ ਜਿਹਨੂੰ ਕਹਿੰਦੇ ਆਪਾਂ ਪੈਸਿਆਂ ਦਾ, ਠੀਕ ਹੈ, ਵਿਹਾਰ ਠੀਕ ਚੱਲਦਾ?
ਹਾਂਜੀ। ਹਾਂਜੀ ਵੀਰ ਜੀ, ਕਿਤੋਂ ਵੀ ਤੁਸੀਂ ਪਿੰਡ ਜਾ ਕੇ ਸਾਡੀ ਇਨਕੁਆਇਰੀ ਕਰਵਾ ਲਓ, ਕਰ ਲਓ, ਆਪ ਖੁਦ ਜਾ ਕੇ ਪੁੱਛ ਲਓ, ਸਾਡਾ ਹਿਸਾਬ ਕਿਤਾਬ ਜਮਾਂ ਬਿਲਕੁਲ ਸ- ਹਰ ਇੱਕ ਨਾਲ ਵਧੀਆ ਚੱਲਦਾ ਵਾ, ਜਿੱਥੇ ਜਿੱਥੇ ਵੀ ਅਸੀਂ ਲੈਣ ਦੇਣ ਕੀਤਾ ਵਾ, ਪਰ ਇਹਨਾਂ ਨਾਲ ਸਾਡਾ ਹੁਣ ਫਰਕ ਬਹੁਤ ਪੈ ਗਿਆ ਪਰ।
ਹੁਣ ਹੀ ਪਿਆ ਦੋ ਤਿੰਨ ਸਾਲਾਂ ਦਾ।
ਹਾਂਜੀ, ਜਦੋਂ ਜਾਂਦੇ ਆ ਸਾਡੇ ਸਾਰੇ ਪੈਸੇ ਟੁੱਟਦੇ ਆ।
ਹੂੰ
ਠੀਕ ਹੈ ਨਾ, ਇਹ ਤਾਂ ਗਲਤ ਗੱਲ ਆ ਨਾ ਫਿਰ, ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਪੱਲੇ ਕੁਛ ਨਾ ਪਵੇ, ਤੁਹਾਨੂੰ ਵੀ ਪਤਾ ਦਿਮਾਗ ਖਰਾਬ ਹੋ ਜਾਂਦਾ।
ਹੂੰ
ਜੇ ਹਿਸਾਬ ਕਿਤਾਬ ਪੁੱਛਦੇ ਆ, ਉਲਟਾ ਸਾਡੇ ਤੇ ਹੀ ਪੈਸੇ, ਇੰਨੇ ਜ਼ਿਆਦਾ ਪੈਸੇ ਟੁੱਟੀ ਜਾਂਦੇ ਸਾਡੇ ਸਾਡੇ ਪੱਲੇ। ਦੱਸੋ ਤੁਸੀਂ ਆਪ ਹੀ ਦੱਸੋ।
ਨਹੀਂ ਨਹੀਂ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ, ਮੈਂ ਤਾਂ ਹੀ ਮੈਂ ਤੁਹਾਨੂੰ ਕਿਉਂ ਪੁੱਛਿਆ।
ਹਾਂਜੀ ਹਾਂਜੀ
ਦੇਖੋ ਮੇਰਾ ਪੁੱਛਣਾ ਇਹ ਮਕਸਦ ਹੈ, ਮੇਰਾ ਮੇਰਾ ਫਰਜ਼ ਹੈ ਇਹ ਪੁੱਛਣਾ ਵੀ ਦੇਖੋ ਤੁਹਾਡਾ ਕਿਤੇ ਪਿੰਡ ਦੇ ਵਿੱਚ ਹੋਰ ਵਿਹਾਰ ਖਰਾਬ ਚੱਲੀ ਜਾਂਦਾ ਹੋਵੇ, ਫਿਰ ਮੈਨੂੰ ਉਸ ਗੱਲ ਦਾ ਅੰਦਾਜ਼ਾ, ਮੈਂ ਤੁਹਾਨੂੰ ਕਿਉਂ ਪੁੱਛਿਆ?
ਹਾਂਜੀ। ਨਹੀਂ ਵੀਰ ਜੀ, ਕੋਈ ਅਸੀਂ ਉਹ ਸਹੁੰ ਪਾਉਣ ਨੂੰ ਤਿਆਰ ਆ।
ਦੇਖੋ ਮੈਂ ਤੁਹਾਨੂੰ ਕਿਉਂ ਪੁੱਛਿਆ, ਮੈਂ ਇਹਨੂੰ ਵੀ ਪੁੱਛ ਸਕਦਾ ਸੀਗਾ।
ਹਾਂਜੀ। ਹਾਂਜੀ।
ਤੁਹਾਨੂੰ ਪੁੱਛਣ ਤੋਂ ਮੇਰਾ ਮਤਲਬ ਇਹ ਹੈ ਵੀ ਜੇ ਇੱਕ ਲੇਡੀਜ਼ ਇੱਥੇ ਮੇਰੇ ਕੋਲ ਝੂਠ ਬੋਲੂਗੀ ਨਾ, ਤਾਂ ਫਿਰ ਮੈਂ ਕੱਲ੍ਹ ਨੂੰ ਤੁਹਾਨੂੰ ਜਿਹੜਾ ਟੰਗਣ ਜੋਗਾ ਹੈਗਾ, ਵੀ ਫਿਰ ਮੈਨੂੰ ਪਤਾ ਲੱਗ ਜੂ ਵੀ ਇਕੱਲੇ ਤੇਰੇ ਬੰਦੇ ਦੇ ਵਿੱਚ ਨੁਕਸ ਨਹੀਂਗਾ, ਤੁਹਾਡੇ ਪਰਿਵਾਰ 'ਚ ਨੁਕਸ ਹੈ।
ਹਾਂਜੀ। ਹਾਂਜੀ। ਹਾਂਜੀ।
ਨਹੀਂ ਸਰ, ਅਸੀਂ ਮਾੜੀ ਗੱਲ ਕਰ ਸਕਦੇ, ਅਸੀਂ ਤਿੰਨ ਸਾਲਾਂ ਦੀ ਕੱਲੀ ਕੱਲੀ ਕਲਮ ਲਿਖੀ ਹੋਈ ਹੈ ਜੀ। ਸੌਦਾ ਲੈ ਕੇ ਜਾਂਦੇ ਜਿਹੜਾ, ਹਰੇਕ ਸੌਦਾ ਲਿਖਿਆ ਹੋਇਆ ਜੀ। ਕੋਈ ਵੀ ਚੀਜ਼ ਰੇਹ ਸਪਰੇਅ ਕਰਿ ਕਰਿਆਨੇ ਦੀ ਨਾ ਸੌਦਾ ਸਾਨੂੰ ਦਵਾ ਦਿੰਦੇ ਜੀ ਹੋਰ ਦੁਕਾਨ ਤੋਂ, ਹਾਂ ਚੁਕਾ ਦਿੰਦੇ ਹਾਂਜੀ।
ਸੌਦਾ ਇਹਨਾਂ ਦਾ ਕਰਿਆਨੇ ਦੀ ਦੁਕਾਨ ਹੈ ਇਹਨਾਂ ਦੀ ਨਾਲ? ਅੱਛਾ, ਕਰਿਆਨੇ ਤੋਂ ਚੁਕਾ ਦਿੰਦੇ, ਠੀਕ ਹੈ, ਚੱਲਦਾ ਆੜਤੀਆਂ ਦਾ, ਹਾਂ ਠੀਕ ਹੈ, ਚੱਲਦਾ। ਅੱਛਾ,
ਸਾਡੀ ਕੱਲੀ ਕੱਲੀ ਰਕਮ ਲਿਖੀ ਹੋਈ ਹੈ ਜੀ। ਜਦੋਂ ਅਸੀਂ ਇਹਨੂੰ ਹਿਸਾਬ ਕਿਤਾਬ ਮੰਗ ਲੈਂਦੇ ਹਾਂ, ਉਦੋਂ ਇਹ ਉਦੋਂ ਕਹਿੰਦਾ ਸਾਡੇ ਤੁਹਾਡੇ ਸਿਰ ਪੈਸੇ ਟੁੱਟਦੇ ਆ।
ਹੂੰ ਨਹੀਂ ਹੁਣ ਕਣਕ ਦਾ ਹਿਸਾਬ ਹੋਇਆ ਨਹੀਂ ਹਜੇ ਤੱਕ?
ਕਣਕ ਦਾ ਹਿਸਾਬ, ਕਣਕ ਦਾ ਹਿਸਾਬ ਕਿੱਥੇ ਹੋਇਆ ਜੀ? ਹੁਣ ਜਦੋਂ ਜੀ ਮੈਂ ਹੁਣ ਜਾਂਦਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ, ਦੋ ਅੱਧੇ ਘੰਟੇ ਨੂੰ ਆ ਗਿਆ, ਘੰਟੇ ਨੂੰ ਆ ਗਿਆ, ਉੱਥੇ ਬਹਿ ਕੇ ਮੁੜਿਆ ਆਉਣਾ ਜੀ।
ਹੂੰ ਹੂੰ ਹੂੰ
ਹਜੇ ਗਾਂਹ ਡੀ ਏ ਪੀ, ਰੇਹ ਸਪਰੇਅ ਸਾਰਾ ਕੁਛ ਲੈਣ ਵਾਲਾ ਪਿਆ ਜੀ, ਗਾਂਹ ਝੋਨਾ ਲਾਉਣਾ ਜੀ।
ਹੂੰ
ਤੇ ਮੈਨੂੰ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ, ਮੈਂ ਕਿਹਾ ਵੀ ਪਹਿਲਾਂ ਹਿਸਾਬ ਮਿਲਾ ਲਾਂ ਵੀ ਮੈਨੂੰ ਪੈਸਿਆਂ ਦੀ ਲੋੜ ਆ, ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਆ, ਲੱਖ ਰੁਪਈਆ ਮੇਰਾ ਖਰਾਬ ਹੁੰਦਾ, ਤੇ ਵੀ ਤੂੰ ਐਂ ਨਾ ਕਰ।
ਹੂੰ।
ਤੇ ਮੈਨੂੰ ਕਹਿੰਦਾ ਤੇਲ ਦੀ ਤੇਲ ਦੀ ਪਰਚੀ ਲੈ ਜਾ, ਤੇਲ ਦੀ ਪਰ ਮੈਂ ਤੇਲ ਸਿਰ 'ਚ ਮਾਰਨਾ ਜੀ, ਮੈਨੂੰ ਤਾਂ ਪੈਸਿਆਂ ਦੀ ਲੋੜ ਹੈ ਜੀ।